ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਬਦ ਹੈ ਬਾਬਾ ਜੀ, ਪੁਰਖ ਮੈਂ ਨਾਰ ਨਾਰ ਮੈਂ ਪੁਰਖਾ, ਬੁੱਝੋ ਬ੍ਰਹਮ ਗਿਆਨੀ, ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਇਹ ਧੁਨ ਕਿਹੜੀ ਆ, ਇਹ ਧਿਆਨ ਕੀ ਆ ਤੇ ਧਿਆਨ ਵਿੱਚੋਂ ਕੀ ਜਾਣਿਆ? ਇਹ ਬਾਬਾ ਜੀ ਇਹਦੇ ਬਾਰੇ ਥੋੜ੍ਹੀ ਵਿਚਾਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਗੁਰਜੰਟ ਸਿੰਘ ਜੀ, ਤੁਹਾਡਾ ਸਵਾਲ ਆ ਵੀ ਪੁਰਖ ਮੈਂ ਨਾਰ, ਨਾਰ ਮਹਿ ਪੁਰਖਾ, ਬੂਝੋ ਬ੍ਰਹਮ ਗਿਆਨੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖੀ ਅਕਥ ਕਹਾਣੀ। ਦੋ ਸਵਾਲ ਬਣਦੇ ਨੇ ਵੀ ਕਿਤੇ ਪੁਰਖ ਤੇ ਨਾਰ ਵਾਲਾ ਸਵਾਲ ਬਣ ਗਿਆ ਇਹ 'ਚ। ਇੱਕ ਬ੍ਰਹਮ ਗਿਆਨੀ ਕੌਣ ਹੁੰਦਾ ਵੀ ਜਿਹੜਾ ਇਹਨੂੰ ਬੁੱਝੇ, ਧੁਨ ਕਿਹੜੀ ਹੁੰਦੀ ਆ, ਧੁਨ ਮੈਂ ਧਿਆਨ, ਧਿਆਨ ਕੀ ਹੁੰਦਾ ਤੇ ਧੁਨ ਕਿਹੜੀ ਹੁੰਦੀ ਆ, ਇਹ ਸਵਾਲ ਨੇ। ਅੱਛਾ, ਹੁਣ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਜਦੋਂ ਹਾਕਮ ਤੇ ਹੁਕਮ ਦੇ ਲੈਵਲ ਦੀ ਵਿਚਾਰ ਕਰਦੇ ਹਾਂ ਤਾਂ ਉੱਥੇ ਪੁਰਖ ਤੇ ਨਾਰ ਕਿਹਾ, ਹਾਕਮ ਪੁਰਖਾ ਤੇ ਹੁਕਮ ਨਾਰ। ਵੀ ਸਿਵ ਸ਼ਕਤੀ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾਏ। ਸਿਵ ਨੇ ਆਪਣੀ ਸ਼ਕਤੀ ਉਪਾ ਕੇ, ਹੁਕਮ ਉਪਾ ਕੇ, ਸਿਵ ਸ਼ਕਤੀ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾਏ, ਵੀ ਹੁਕਮ ਵਰਤਾਉਂਦਾ ਉਹ ਸ਼ਕਤੀ ਉਪਾ ਕੇ, ਹੁਕਮ ਪ੍ਰਗਟ ਕਰਕੇ ਆਪਣਾ। ਜਿਹੜਾ ਅਨਾਦੀ ਆ ਉਹ ਜਦੋਂ ਆਦ ਸੱਚ ਕਿਹਾ ਉਹਨੂੰ, ਜਦੋਂ ਹਾਕਮ ਨੇ ਹੁਕਮ ਪ੍ਰਗਟ ਕੀਤਾ। ਇਸੇ ਨੂੰ ਜਗਮਾਤ ਵੀ ਕਿਹਾ, ਭਵਾਨੀ ਵੀ ਕਿਹਾ, ਸੋਈ ਭਵਾਨੀ ਨਾਮ ਕਹਾਈ ਜਿਨ ਸਗਲੀਏ ਸ੍ਰਿਸ਼ਟ ਉਪਾਈ। ਹਰ ਆਪੇ ਮਾਤਾ ਆਪੇ ਪਿਤਾ, ਉਹ ਵੀ ਕਿਹਾ। ਤੇ ਇਸੇ ਨੂੰ ਕਿਹਾ ਜਿਹੜਾ ਇੱਕ ਹੋ ਕੇ ਉੱਗਿਆ ਹੋਇਆ, ਆਦ ਪੁਰਖ ਅਬਿਗਤ ਵਿਨਾਸੀ, ਲੋਕ ਚਤੁਰਦਸ ਜੋਤ ਪ੍ਰਗਾਸੀ। ਇਹ ਉਹਦੀ ਆਦ ਪੁਰਖ ਆ ਜਿਹੜਾ ਇੱਕ ਹੋ ਕੇ ਉੱਗਿਆ ਹੋਇਆ, ਉਹਦੀ ਜਿਹੜੀ ਜੋਤ ਆ ਚੌਦਾਂ ਲੋਕਾਂ ਦੇ ਵਿੱਚ ਪ੍ਰਕਾਸ਼ ਆ। ਲੇਕਿਨ ਮਾਤਾ ਪਿਤਾ ਆਪੇ ਹੀ ਆ, ਪੁਰਖ ਦੇ ਵਿੱਚੇ ਨਾਰ ਆ, ਨਾਰ ਦੇ ਵਿੱਚੇ ਪੁਰਖ ਆ, ਹਾਕਮ ਦੇ ਵਿੱਚੇ ਹੁਕਮ ਆ, ਹੁਕਮ ਦੇ ਵਿੱਚ ਹਾਕਮ ਆ। ਜਿਵੇਂ ਸੂਰਜ ਦੇ ਧੁੱਪ ਦੀ ਉਦਾਹਰਨ ਲੈ ਲਈਏ ਵੀ ਧੁੱਪ, ਸੂਰਜ ਦੇ ਵਿੱਚ ਧੁੱਪ ਆ, ਧੁੱਪ ਦੇ ਵਿੱਚ ਸੂਰਜ ਆ, ਧੁੱਪ ਨੂੰ ਸੂਰਜ ਤੋਂ ਅਲੱਗ ਤਾਂ ਕੀਤਾ ਨਹੀਂ ਜਾ ਸਕਦਾ। ਇਹ ਤਾਂ ਨਹੀਂ ਹੈਗਾ ਵੀ ਸੂਰਜ ਕਿਤੇ ਹੋਰ ਰਹਿ ਗਿਆ, ਧੁੱਪ ਕਿਤੇ ਹੋਰ ਚਲੀ ਗਈ। ਇਸੇ ਤਰ੍ਹਾਂ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਹੁਕਮ ਤੇ ਹਾਕਮ ਦੀ ਵਿਚਾਰ ਕਰਦੇ ਆ ਜਦੋਂ ਉਸ ਲੈਵਲ ਤੇ ਉਹੀ ਆ। ਤੇ ਜਿਹਨੇ ਸਤਪੁਰਖ ਨੂੰ ਜਾਣ ਲਿਆ ਉਹ ਸਤਿਗੁਰ ਹੋ ਜਾਂਦਾ, ਉਹ ਵੀ ਕਹਿ ਲਓ ਵੀ ਪੁਰਖੇ ਹੋ ਜਾਂਦਾ। ਬਾਕੀ ਤਾਂ ਸਵਾਈ ਤਾਂ ਨਾਰੇ ਨੇ, ਸਾਰੀਆਂ ਨਾਰਾਂ ਨੇ, ਉਹਦੀਆਂ ਨਾਰਾਂ ਨੇ ਸਾਰੀਆਂ। ਸਤਪੁਰਖ ਜਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਓ। ਵੀ ਉਹਦੇ ਸੰਗ ਜੇ ਕੋਈ ਸਤਪੁਰਖ ਨੂੰ ਜਾਣ ਲਵੇ, ਉਹਦੇ ਸੰਗ ਹੋਰ ਸਿੱਖ ਵੀ, ਸਿੱਖਾਂ ਦਾ ਵੀ ਉਧਾਰ ਹੋ ਜਾਂਦਾ ਹਰ ਗੁਣ ਗਾਉਣ ਦੇ ਨਾਲ, ਕਿਉਂਕਿ ਗੁਣ ਗਾਵਤ ਉਤਰਸ ਤੇਰੀ ਮੈਲ, ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੇ ਗਿਆਨ ਪ੍ਰਾਪਤ ਹੋਏ। ਜੇ ਗੁਣ ਹੀ ਨਹੀਂ ਗਾਉਂਦੇ ਹੈਗੇ, ਇਕੱਲੇ ਰੱਟੇ ਮਾਰਦੇ ਨੇ, ਉੱਥੇ ਗਿਆਨ ਦੀ ਪ੍ਰਾਪਤੀ ਵੀ ਨਹੀਂ ਹੈਗੀ, ਨਾਮ ਦੀ ਵੀ ਨਹੀਂ ਪ੍ਰਾਪਤੀ। ਇਸ ਲਈ ਕਿਹਾ ਇਸ ਯੁੱਗ ਮੇ ਪੁਰਖ ਏਕ ਹੈ ਹੋਰ ਸਗਲੀ ਨਾਰ ਸਬਾਈ, ਸਭੇ ਘਟ ਭੋਗਵੇ ਅਲਿਪਤ ਰਹੇ ਅਲਖ ਨਾ ਲਖਣਾ ਜਾਈ। ਇਸ ਜੱਗ ਦੇ ਵਿੱਚ ਪੁਰਖ ਤਾਂ ਇੱਕੋ ਹੀ ਆ, ਜਿਹੜਾ ਇੱਕ ਹੋ ਜਵੇ ਜਾਂ ਫਿਰ ਉਹਦੇ 'ਚ ਸਮਾ ਜਾਵੇ, ਉਹੀ ਹੋ ਜਵੇ, ਉਹ ਪੁਰਖ ਆ। ਬਾਕੀ ਸਬਾਈ ਤਾਂ ਨਾਰ ਕਿਹਾ। ਜਿਹੜੇ ਸੰਤੋਖੀ ਨੇ, ਨਾਮ ਮੰਗ ਰਹੇ ਨੇ, ਹੁਕਮ ਨਾਲ ਜੁੜੇ ਹੋਏ ਨੇ, ਉਹ ਤਾਂ ਖਸਮ ਦੇ ਨਾਲ ਜੁੜੇ ਹੋਏ ਨੇ। ਲੇਕਿਨ ਜਿਹੜੇ ਖਸਮ ਦੀ ਬਰਾਬਰੀ ਕਰਦੇ ਨੇ, ਖਸਮ ਦੇ ਨਾਲ ਅਰਦਾਸ ਹੀ ਚੱਲਦੀ ਹੈ, ਨਾ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ। ਇਹ ਅਰਦਾਸ ਚੱਲਦੀ ਹੈ ਖਸਮ ਦੇ ਨਾਲ, ਤੇ ਜ਼ਿਆਦਾਤਰ ਹੁਕਮ ਦਿੰਦੇ ਨੇ ਖਸਮ ਨੂੰ, ਜਾ ਕੇ ਦੱਸਦੇ ਨੇ ਮੈਨੂੰ ਆਹ ਚਾਹੀਦਾ, ਮੈਨੂੰ ਆਹ ਦੇ ਦੇ, ਆਹ ਦੇ ਦੇ, ਮੈਂ ਇੰਨੇ ਰੁਪਈਏ ਦੀ ਅਰਦਾਸ ਕਰਾਊਂ, ਇੰਨੇ ਰੁਪਈਏ ਦਾ ਅਖੰਡ ਪਾਠ ਕਰਾਊਂ। ਕਈ ਰੱਬ ਬਣ ਕੇ ਬਹਿ ਜਾਂਦੇ ਨੇ, ਉਹਦੀ ਬਰਾਬਰੀ ਵੀ ਕਰਦੇ ਨੇ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ ਮੂਹੇ ਮੁਣ ਮੂਹੇ ਭਾਣਾ ਖਾਏ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ, ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ। ਖਸਮ ਦੇ ਨਾਲ ਅਰਦਾਸ ਹੀ ਚੱਲਦੀ ਆ। ਇਹ ਗੱਲ ਹੋ ਗਈ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਵੀ ਹਾਕਮ ਦੇ ਵਿੱਚ ਹੁਕਮ ਆ, ਹੁਕਮ ਦੇ ਵਿੱਚ ਹਾਕਮ ਆ, ਹਰ ਆਪੇ ਮਾਤਾ ਆਪੇ ਪਿਤਾ। ਤੇ ਇਸੇ ਤਰ੍ਹਾਂ ਜਿਹੜਾ ਆਪਣੇ ਕਿਹਾ ਕਿ ਵੀ ਧੰਨ ਤੇ ਪਿਰ, ਧੰਨ ਪਿਰ ਇਹ ਨਾ ਆਖੀਏ ਵਹਿਣ ਜੇ ਇਕੱਠੇ ਹੋਏ, ਏਕ ਜੋਤ ਮੂਰਤੀ ਧੰਨ ਪਰ ਕਹੀਏ ਸੋਏ। ਜੇ ਇੱਕ ਜੋਤ ਤਾਂ ਦੋਏ ਮੂਰਤੀ ਆ। ਹੁਣ ਇੱਥੇ ਗੱਲ ਆ ਜਾਂਦੀ ਹੈ ਵੀ ਜਦੋਂ ਆਪਾਂ ਸੰਸਾਰ ਦੇ ਲੈਵਲ ਤੇ ਜਿਨ੍ਹਾਂ ਨੇ ਜਨਮ ਲਏ ਹੋਏ ਨੇ, ਜਿਹੜੀਆਂ ਜੋਤਾਂ ਨੇ, ਉਹ ਚਾਹੇ ਮਰਦ ਆ ਚਾਹੇ ਔਰਤ ਆ, ਜੋਤ ਤਾਂ ਦੋਨਾਂ ਦੇ ਵਿੱਚ ਸੇਮ ਆ ਨਾ, ਵੀ ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਤੇ ਚਾਨਣ ਸਭ ਮੈਂ ਚਾਨਣ ਹੋਈ। ਜੇ ਮੇਲ ਫੀਮੇਲ ਦੀ ਗੱਲ ਕਰੀਏ ਸੰਸਾਰ 'ਚ, ਇਸ ਲੈਵਲ ਤੇ ਆ ਕੇ ਕਰ ਲਈਏ ਗੱਲ ਜਦੋਂ ਤਿੰਨ ਲੋਕਾਂ ਦੇ ਵਿੱਚ, ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਤੇ ਚਾਨਣ ਸਭ ਮੈਂ ਚਾਨਣ ਹੋਈ। ਇਹਦਾ ਮਤਲਬ ਜੋਤ ਦੇ ਵਿੱਚ ਤਾਂ ਦੋਨੇ ਗੁਣ ਨੇ, ਚਾਹੇ ਉਹ ਉਹਨੇ ਮਰਦ ਦਾ ਜਨਮ ਲੈ ਲਿਆ, ਬਾਹਰ ਆਪਣਾ ਸਰੀਰ ਮਰਦ ਵਾਲਾ ਪ੍ਰਗਟ ਕਰ ਲਿਆ, ਚਾਹੇ ਉਹਨੇ ਆਪਣਾ ਬਾਹਰ ਸਰੀਰ ਔਰਤ ਵਾਲਾ ਪ੍ਰਗਟ ਕਰ ਲਿਆ, ਲੇਕਿਨ ਜੋਤ ਤਾਂ ਉਹੀ ਆ। ਜੋਤ ਦਾ ਤਾਂ ਕੋਈ ਜੈਂਡਰ ਹੁੰਦਾ ਨਹੀਂ ਨਾ, ਜੋਤ ਤਾਂ ਮੇਲ ਫੀਮੇਲ ਤੋਂ ਪਰੇ ਆ, ਪਰ ਹਾਂ ਇਹਨਾਂ ਨੂੰ ਸੋਝੀ ਨਹੀਂ ਹੈਗੀ। ਲੇਕਿਨ ਜਿਹੜਾ ਮਰਦ ਹੁੰਦਾ, ਮਰਦ ਦਾ ਸਰੀਰ ਲਿਆ ਜਿਹਨੇ ਬਾਹਰ ਪ੍ਰਗਟ ਕੀਤਾ ਸੰਸਾਰ 'ਚ ਆਪਣਾ ਮਰਦ ਵਾਲਾ ਸਰੀਰ ਆ ਜਿਹਦਾ, ਉਹਦੇ ਅੰਦਰ ਔਰਤ ਦਾ ਸਰੀਰ ਹੁੰਦਾ, ਔਰਤ ਹੁੰਦੀ ਆ ਉਹਦੇ ਅੰਦਰ ਹਿਰਦੇ ਕਰਕੇ। ਤੇ ਹਰੇਕ ਔਰਤ ਦੇ ਅੰਦਰ ਮਰਦ ਹੁੰਦਾ, ਹਰੇਕ ਮਰਦ ਦੇ ਅੰਦਰ ਔਰਤ ਹੁੰਦੀ ਆ। ਤੇ ਇਹ ਇਹ ਚੀਜ਼ ਆ ਗੱਲ ਔਰਤ ਦੇ ਮਰਦ ਵਾਲੀ, ਵੀ ਪੁਰਖ ਮੈਂ ਨਾਰ, ਨਾਰ ਮੈਂ ਪੁਰਖ ਵਾਲੀ ਗੱਲ ਆ ਜਿਹੜੀ। ਹੁਣ ਅੱਗੇ ਆ ਜਾਂਦੀ ਆ ਵੀ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖੀ ਅਕਥ ਕਹਾਣੀ। ਇਸ ਤੋਂ ਪਹਿਲਾਂ ਉਹ ਵਿਚਾਰ ਲਈਏ ਵੀ ਧੰਨ ਤੇ ਫਿਰ ਇੱਕ ਕਿਵੇਂ ਹੁੰਦੇ ਨੇ, ਵੀ ਇੱਕ ਜੋਤ ਦੋ ਮੂਰਤੀ ਕਿਵੇਂ ਹੁੰਦੇ ਨੇ। ਹੁਣ ਜਿਹਨੇ ਮਰਦ ਦਾ ਜਨਮ ਲਿਆ ਸੰਸਾਰ ਦੇ ਵਿੱਚ, ਉਹਦਾ ਜਿਹੜਾ ਅੰਦਰਲਾ ਸੁਭਾਅ ਹਿਰਦਾ, ਉਹਦੇ ਉਹ ਕਹਿ ਲਓ ਵੀ ਉਹਦੀ ਨਾਰ, ਹੁਣ ਉਹਨੂੰ ਜਿਹੋ ਜਿਹਾ ਜਿੱਦਾਂ ਦਾ ਉਹਦਾ ਅੰਦਰਲਾ ਸੁਭਾਅ ਮਰਦ ਦਾ, ਜੇ ਉੱਦਾਂ ਦੀ ਉਹਨੂੰ ਇਸੇ ਤਰ੍ਹਾਂ ਜੇ ਕੋਈ ਬਾਹਰ ਔਰਤ ਆ, ਔਰਤ ਦਾ ਜਿਹੜਾ ਅੰਦਰਲਾ ਉਹ ਜਿਵੇਂ ਮਰਦ ਦਾ ਸਰੂਪ ਆ ਅੰਦਰਲਾ ਦੇਹੀ ਗੁਪਤ, ਤੇ ਦੋ ਦੋਨਾਂ ਦੇ ਜਿਹੜੇ ਅੰਦਰਲੇ ਸੁਭਾਅ ਮਿਲਦੇ ਹੋਣ, ਵੀ ਮਰਦ ਨੂੰ ਆਪਣੇ ਅੰਦਰ ਵਰਗੇ ਸੁਭਾਅ ਵਾਲੀ ਔਰਤ ਬਾਹਰ ਮਿਲ ਜੇ, ਵੀ ਉਹਦਾ ਜਿਹੜਾ ਸੁਭਾਅ ਔਰਤ ਦਾ ਅੰਦਰੋਂ ਉਹ ਉਸ ਮਰਦ ਵਰਗਾ, ਉੱਥੇ ਉਹਨਾਂ ਦਾ ਮੇਲ ਹੋ ਗਿਆ, ਏਕ ਜੋਤ ਦੋ ਮੂਰਤੀ ਹੋ ਗਈ। ਅਵਸਥਾ ਦਾ ਲੈਵਲ ਕੋਈ ਵੀ ਹੋਵੇ, ਹੁਣ ਇਹ ਵੀ ਹੋ ਸਕਦਾ ਵੀ ਸੰਸਾਰੀ ਨੇ, ਭਾਵੇਂ ਆਤਮ ਗਿਆਨੀ ਨਹੀਂ ਹੈਗੇ, ਲੇਕਿਨ ਅਹ ਦੋਨਾਂ ਦਾ ਸੁਭਾਅ ਮਿਲਦਾ। ਗੱਲ ਸੁਭਾਅ ਦੀ ਹੈ, ਸੁਭਾਅ ਤੇ ਕੇਂਦਰਿਤ ਕਰੋ ਵੀ ਸੁਭਾਅ ਕਿਹੜੀ ਚੀਜ਼ ਬਣਾਉਂਦੀ ਹੈ। ਸੁਭਾਅ ਹੁੰਦੇ ਨੇ ਸਾਡੇ ਗੁਣ, ਸਾਡੀ ਵਿਚਾਰਧਾਰਾ, ਸਾਡਾ ਵਿਊ ਪੁਆਇੰਟ। ਵੀ ਜੇ ਦੋਨਾਂ ਦੇ ਮਿਲਦੇ ਨੇ ਅੰਦਰੋਂ ਤਾਂ ਉਹ ਏਕ ਜੋਤ ਨੇ, ਮੂਰਤੀਆਂ ਭਾਵੇਂ ਦੋ ਨੇ। ਇਹ ਤਾਂ ਹੋ ਗਈ ਏਕ ਜੋਤ ਦੇ ਮੂਰਤੀ ਵਾਲੀ ਗੱਲ। ਇਹ ਵਿਸਤਾਰ ਬਹੁਤ ਹੋ ਸਕਦਾ, ਇਹਦਾ ਲੰਬੀ ਚਲੇ ਜਾਊਗੀ ਗੱਲ। ਤੇ ਲੇਕਿਨ ਜਿਹੜੀ ਫਿਰ ਅੱਗੇ ਗੱਲ ਆਉਂਦੀ ਆ ਵੀ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਤੁਸੀਂ ਪੁੱਛਿਆ ਵੀ ਧੁਨ ਕਿਹੜੀ ਆ, ਉਹ ਧੁਨ ਹੈਗੀ ਆ ਸਹਿਜ ਧੁਨ। ਸਹਿਜ ਧੁਨ ਜਦੋਂ ਸੁਰਤ ਨੇ ਹੀ ਸਹਿਜ ਹੋਣਾ ਨਾ, ਸਹਿਜ ਕਾਹਦੇ ਨਾਲ ਹੋਣਾ ਉਹਨੇ? ਸਤਿਗੁਰ ਸੇਵੇ, ਗੁਰ ਕੀ ਸੇਵਾ ਸ਼ਬਦ ਵਿਚਾਰ ਦੇ ਨਾਲ, ਕਿਉਂਕਿ ਮਨ ਟਿਕਦਾ ਨਹੀਂ ਨਾ, ਕਿ ਗਿਆਨ ਦੇ ਨਾਲ ਬੰਨਿਆ ਜਾਂਦਾ, ਗਿਆਨ ਕਾ ਬੱਧਾ ਮਨ ਰਹੇ। ਜਦੋਂ ਗਿਆਨ ਦੇ ਨਾਲ ਮਨ ਨੂੰ ਬੰਨਿਆ ਤਾਂ ਫਿਰ ਸਹਿਜ ਹੋਣ ਲੱਗ ਗਿਆ। ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ, ਗਤਮਤ ਤਦ ਹੀ ਪਾਏ, ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਵੀ ਸਤਿਗੁਰ ਨੂੰ ਸੇਵਨ ਦੇ ਨਾਲ ਸਹਿਜ ਧੁਨ ਉਪਜਦੀ ਆ। ਸਹਿਜ ਹੁੰਦਾ ਜਦੋਂ ਟਿਕਦਾ ਮਨ, ਜਦੋਂ ਟਿਕਦਾ ਸਹਿਜ ਕਾਹਦੇ ਨਾਲ ਹੋਊਗਾ? ਸੁੰਨ ਦੇ ਨਾਲ ਜੁੜ ਕੇ ਸਹਿਜ ਹੋਊਗਾ। ਜਦੋਂ ਮਨ ਸਾਡਾ ਸੁੰਨ ਸਹਿਜ ਹੁੰਦਾ ਨਾ, ਟਿਕਦਾ, ਆਪਣੇ ਮੂਲ ਦੇ ਨਾਲ ਜੁੜ ਕੇ ਹੀ ਹੁੰਦਾ। ਜਿਹੜੀ ਸੁਰਤ ਆ ਉਹ ਸਹਿਜ ਹੁੰਦੀ ਆ, ਟਿਕਦੀ ਆ, ਉਹ ਮੂਲ ਦੇ ਨਾਲ ਜੁੜ ਕੇ ਹੀ ਹੁੰਦੀ ਆ, ਤੇ ਉਸ ਧੁਨ ਦੇ ਵਿੱਚ ਹੀ ਜਾਣਿਆ ਜਾਂਦਾ। ਧੁਨ ਮੈਂ ਧਿਆਨ, ਸਹਿਜ ਧੁਨ ਦੇ ਵਿੱਚ, ਕਿਉਂਕਿ ਉਪਜੇ ਸਹਿਜ ਗਿਆਨ ਮਤ ਜਾਗੇ। ਜਦੋਂ ਸਹਿਜ ਹੋ ਜਾਂਦਾ, ਉਪਜਦਾ ਸਹਿਜ, ਤਾਂ ਗਿਆਨ ਮਤ ਜਾਗਦੀ ਹੈ ਜਿਹੜੀ, ਉਹੀ ਸਹਿਜ ਧੁਨ। ਫਿਰ ਕੀ ਅੱਗੇ? ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖੀ ਅਕਥ ਕਹਾਣੀ। ਜਦੋਂ ਟਿਕਿਆ ਰਹੂ, ਇਸੇ ਨੂੰ ਕਹਿੰਦੇ ਨੇ ਨਿਰੰਤਰ ਮੁਦਰਾ। ਅੰਤਰ ਸ਼ਬਦ ਨਿਰੰਤਰ ਮੁਦਰਾ। ਵੀ ਨਿਰੰਤਰ ਮੁਦਰਾ, ਮੁਦਰਾ ਕੀ ਹੁੰਦੀ ਆ? ਵੀ ਜਿਹੜੀ ਅਵਸਥਾ, ਸਟੇਟ ਆਫ ਮਾਈਂਡ ਚੇਂਜ ਹੀ ਨਹੀਂ ਹੁੰਦੀ, ਬਦਲਦੀ ਹੋਣੀ। ਜ਼ਿਆਦਾਤਰ ਲੋਕ ਮੁਦਰਾ ਇਹਨੂੰ ਬਣਾ ਲੈਂਦੇ ਨੇ ਵੀ ਅੱਖਾਂ ਮੀਚ ਕੇ, ਚੌਂਕੜਾ ਮਾਰ ਕੇ, ਬੰਦ ਕਰਕੇ ਬਹਿ ਕੇ, ਕੋਈ ਪੁੱਠੀ ਸਿੱਧੀ ਲੰਮਕ ਕੇ ਕਰਦੇ ਨੇ, ਇੱਦਾਂ ਦੀਆਂ ਮੁਦਰਾਵਾਂ ਬਣਾਉਂਦੇ ਨੇ ਯੋਗੇ ਵਾਲੇ। ਉਹ ਆ ਆਹ ਆਸਣ ਹੋ ਗਿਆ, ਆਹ ਆਸਣ ਹੋ ਗਿਆ, ਆਸਣਾਂ ਦੇ ਨਾਮ ਰੱਖੇ ਹੋਏ ਨੇ ਉਹਨਾਂ ਨੇ, ਉਹ ਬਾਹਰ ਹੀ ਫਿਰਦੇ ਨੇ, ਅੰਦਰ ਨਹੀਂ ਗਏ ਹੈਗੇ। ਲੇਕਿਨ ਜਦੋਂ ਟਿਕਿਆ ਰਹਿੰਦਾ ਵਾ, ਉਸ ਨੂੰ ਨਿਰੰਤਰ ਮੁਦਰਾ ਕਹਿੰਦੇ ਨੇ। ਉੱਥੇ ਫਿਰ ਅਹ ਸਹਿਜ ਧੁਨ ਬਾਣੀ ਪ੍ਰਗਟ ਹੁੰਦੀ ਆ, ਜਦੋਂ ਟਿਕਿਆ ਰਹਿੰਦਾ।
ਉਹਦੇ ਨਾਲ ਜਿਹੜਾ ਮਾੜਾ ਮੋਟਾ ਭਰਮ ਵੀ ਹੁੰਦਾ ਉਹ ਵੀ ਚੱਕਿਆ ਜਾਂਦਾ। ਅੰਤਰ ਸ਼ਬਦ ਨਿਰੰਤਰ ਮੁਦਰਾ ਹਉਮੈ ਮਮਤਾ ਦੂਰ ਕਰੀ। ਵੀ ਅੰਤਰ ਸ਼ਬਦ ਆ ਜਦੋਂ ਨਿਰੰਤਰ ਮੁਦਰਾ ਵਾ, ਸਹਿਜ ਆ, ਟਿਕਿਆ ਹੀ ਹੋਇਆ, ਤੇ ਉਹ ਜਿਹੜਾ ਅੰਤਰ ਸ਼ਬਦ ਆ ਉਹ ਸਹਿਜ ਧੁਨੀ ਆ, ਉਹ ਸੁੰਨ ਦੇ ਨਾਲ ਜੁੜਿਆ ਹੋਇਆ। ਉੱਥੇ ਜਾ ਕੇ ਆਪਣਾ ਇਹਨੂੰ ਉਹ ਸੋਝੀ ਹੋਣੀ ਆ ਵੀ ਸਹਿਜ ਤੇ ਸੁੰਨ ਕੀ ਆ। ਵੀ ਜਦੋਂ ਸੁਰਤ ਸਹਿਜ ਹੁੰਦੀ ਆ ਤਾਂ ਉਹ ਆਪਣੇ ਮੂਲ ਨਾਲ ਜੁੜੀ ਹੁੰਦੀ ਆ, ਸੁੰਨ ਨਾਲ ਜੁੜੀ ਹੁੰਦੀ ਆ, ਹੁਕਮ ਨਾਲ ਜੁੜੀ ਹੁੰਦੀ ਆ। ਹੁਕਮ ਨਾਲ ਜੁੜੇ ਬਿਨਾਂ, ਸੁੰਨ ਨਾਲ ਜੁੜੇ ਬਿਨਾਂ ਸਹਿਜ ਨਹੀਂ ਹੁੰਦੀ। ਤੇ ਜੁੜੇ ਰਹਿਣ ਦੇ ਨਾਲ, ਸਹਿਜ ਧੁਨ ਸੁਣਨ ਦੇ ਨਾਲ ਕੀ ਕੀ ਹੁੰਦਾ? ਸੁਣੀਐ ਸਿੱਧ ਪੀਰ ਸੁਰਨਾਥ, ਸੁਣੀਐ ਧਰਤ ਧਵਲ ਆਕਾਸ਼, ਸੁਣੀਐ ਦੀਪ ਲੋ ਪਤਾਲ, ਸੁਣੀਐ ਪੋਹ ਨਾ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਵੀ ਸਭ ਤੋਂ ਅਹਿਮ ਗੱਲ ਆ ਵੀ ਸੁਣਨ ਦੇ ਨਾਲ, ਸਹਿਜ ਧੁਨ ਬਾਣੀ ਸੁਣਨ ਦੇ ਨਾਲ ਜਦੋਂ ਅੰਦਰੋਂ ਉਪਜਦੀ ਆ, ਬਿਨਾਂ ਕੰਨਾਂ ਤੋਂ ਸੁਣਨ ਵਾਲੀ ਆ ਵੀ, ਅੱਖਾਂ ਬਾਝੋਂ ਦੇਖਣਾ, ਬਿਨ ਕੰਨੀ ਸੁਣਨਾ। ਇੱਕ ਤੇ ਇਹ ਨੀਗਾ ਵੀ ਜਿਹੜੇ ਕਹਿੰਦੇ ਨੇ ਸਾਨੂੰ ਆਵਾਜ਼ਾਂ ਸੁਣਦੀਆਂ ਨੇ ਉਹ ਸੁਣ- ਉਹ ਨਹੀਂ। ਇੱਥੇ ਫਿਰ ਜਿਹੜੇ ਵੀ ਸਾਡੇ ਅੰਦਰੋਂ ਭਰਮ ਹੁੰਦੇ ਨੇ, ਜੋ ਵੀ ਸਾਡੇ ਸਵਾਲ ਹੁੰਦੇ ਨੇ, ਉਹ ਸਾਰੇ ਅੰਦਰੋਂ ਫਰਮਾਨ ਦੇ ਰੂਪ ਦੇ ਵਿੱਚ ਉੱਤਰ ਆਉਣ ਲੱਗ ਜਾਂਦੇ ਨੇ, ਅੰਦਰੋਂ ਹੀ ਆਉਣ ਲੱਗ ਜਾਂਦੀ ਹੈ ਬਾਣੀ। ਉਹ ਫੁਰਦਾ ਅੰਦਰੋਂ। ਸੋਈ ਨਾਮ ਅਚਲ ਭਵ ਤਾਰਨ ਅਮਰਦਾਸ ਗੁਰ ਕੋ ਫੁਰਿਆ। ਜਿਵੇਂ ਗੱਲ ਫੁਰਦੀ ਆ, ਐਵੇਂ ਨਾਮ ਵੀ ਫੁਰਦਾ ਅੰਦਰੋਂ। ਉਹਦੇ ਨਾਲ ਕੀ ਹੁੰਦਾ ਵੀ ਉਹ ਸੋਝੀ ਹੋ ਜਾਂਦੀ ਹੈ ਵੀ ਸ- ਸ- ਸਿੱਧ ਕੀ ਹੁੰਦਾ, ਪੀਰ ਕੌਣ ਹੁੰਦਾ, ਸੁਰ ਕੌਣ ਹੁੰਦਾ, ਨਾਥ ਕੌਣ ਹੁੰਦਾ। ਆਪ ਨਾਥ ਨਾਥੀ ਸਭ ਜਾ ਕੀ। ਉਹ ਨਾਥ ਨੂੰ ਵੀ ਦੇਖ ਲੈਂਦਾ ਜਿਹੜਾ ਆਪੇ ਨਾਥ ਆ ਤੇ ਸਭ ਦੇ ਨੱਥ ਪਾਈ ਹੋਈ ਆ ਜਿਹਨੇ। ਸੁਣਿਆ ਸਿੱਧ ਪੀਰ ਸੁਰਨਾਥ ਵੀ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਉਹ ਖਸਮ ਨੂੰ ਦੇਖ ਲੈਂਦਾ ਤੇ ਨੱਥ ਨੂੰ ਵੀ ਦੇਖ ਲੈਂਦਾ, ਤ੍ਰੈ ਗੁਣੀ ਮਾਇਆ ਦੀ ਨੱਥ ਜਿਹੜੀ ਪਾਈ ਹੋਈ ਆ ਨਾ ਸਾਰਿਆਂ ਦੇ, ਉਹਨੂੰ ਦੇਖ ਲੈਂਦਾ। ਸਾਰੇ ਪਾਸੇ ਦਾ ਗਿਆਨ ਹੋ ਜਾਂਦਾ, ਚਾਹੇ ਧਰਤੀ ਦਾ, ਆਕਾਸ਼ ਦਾ ਵੀ ਆਕਾਸ਼ ਕੀ ਆ, ਦੀਪ ਲੋ ਪਤਾਲ ਕੀ ਨੇ, ਸਾਰੀਆਂ ਡਾਇਮੈਂਸ਼ਨਸ ਕਿਹੜੀਆਂ ਨੇ, ਅਵਸਥਾਵਾਂ ਵੱਖਰੀਆਂ ਵੱਖਰੀਆਂ, ਕਿਹੜੇ ਲੋਕ ਨੇ, ਹਾਇਰ ਡਾਇਮੈਂਸ਼ਨਸ ਨੂੰ ਕਹਿ ਲਓ, ਚਾਹੇ ਅ, ਲੋਕ ਕਹਿ ਲਓ, ਜਿਵੇਂ ਲੋਕ ਕਹਿ ਦਿੰਦੇ ਆ, ਚੌਦਾਂ ਲੋਕ ਕਹਿ ਦਿੰਦੇ ਨੇ, ਕੋਈ ਪਤਾਲ ਲੋਕ, ਆਹ ਲੋਕ, ਹਨਾ। ਤਾਂ ਫਿਰ ਸੁਣੀਐ ਪੋਹ ਨਾ ਸਕੇ ਕਾਲ। ਵੀ ਕਾਲ ਦਾ ਫਿਰ ਕਾਲ ਕੁਛ ਨਹੀਂ ਕਹਿੰਦਾ ਹੈਗਾ, ਕ- ਕਾਲ ਦਾ ਮਾਨ ਤੋੜ ਦਿੰਦਾ ਏ, ਮਨ ਦਾ ਮਾਨ ਤੋੜ ਦਿੰਦਾ, ਫਿਰ ਮ- ਅ, ਮਨ ਕਾਬੂ ਹੋ ਜਾਂਦਾ। ਤੇ ਜਾਂ ਫਿਰ ਜਮ ਵੀ- ਜਮ ਦਾ ਡਰ ਵੀ ਨਹੀਂ ਹੈਗਾ। ਕਮੀਰ ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਸਕਾਰ, ਜਿਹਨੇ ਜਮੂਆ ਸਾਜਿਆ ਸੋ ਜਪਿਆ ਪਰਵਰਦਗਾਰ। ਵੀ ਮੇਰੀ ਬੁੱਧ ਨੂੰ ਜਮ ਕੀ ਕਰ ਲੂਗਾ, ਜਮੂਆ ਦੱਸਦਾ ਕਬੀਰ ਜੀ ਉਹਨੂੰ, ਜਮੂਆ ਕਹਿੰਦੇ ਜਿਹਨੇ ਜਮੂਆ ਸਾਜਿਆ, ਵੀ ਜਿਹਨੇ ਜਮੂਆ ਬਣਾਇਆ, ਇਹ ਭਰਮ ਲਾਇਆ ਜਿਹਨੇ, ਵੀ ਉਹ ਪਰਵਰਦਗਾਰ, ਉਹ ਖਸਮ ਨੂੰ ਮੈਂ ਤਾਂ ਵੀ ਉਹਦੀ ਸ਼ਰਨ ਚ ਆ ਮੈਂ ਤਾਂ, ਮੇਰਾ ਇਹ ਕੀ ਕਰੂਗਾ ਜਮੂਆ।
ਸੁਣੀਐ ਈਸਰ ਬ੍ਰਹਮਾ ਇੰਦ, ਸੁਣਨ ਦੇ ਨਾਲ ਵੀ ਈਸਰ ਕੀ ਹੁੰਦਾ, ਪਰਮੇਸ਼ਰ ਕੀ ਹੁੰਦਾ। ਈਸਰ ਨੇ ਹੀ ਅਹ ਈਸ ਨੇ, ਈਸ ਪਹਿਲਾਂ ਈਸਰ ਆ, ਈਸਰ ਨੇ ਹੀ ਕਹਿ ਲਓ ਵੀ ਪਰਮ ਈਸਰ, ਜਦੋਂ ਪਰਮਗਤੀ ਹੋ ਗਈ ਉਹਨੇ ਪਰਮੇਸ਼ਰ ਬਣਨਾ, ਉਸੇ ਨੇ ਪਾਰ ਬ੍ਰਹਮ ਬਣ ਜਾਣਾ। ਤੇ ਉਹੀ ਬ੍ਰਹਮਾ ਦੀ ਵੀ ਸੋਝੀ ਆ ਜਾਂਦੀ ਆ ਵੀ ਬੱਬਾ ਬ੍ਰਹਮ ਜਾਣਤ ਸੇ ਬ੍ਰਹਮਾ। ਬ੍ਰਹਮਾ ਕੋਈ ਬਾਹਰਲਾ ਬੰਦਾ ਤਿੰਨ ਮੁਖਾਂ ਵਾਲਾ ਨਹੀਂ ਹੁੰਦਾ। ਗੁਰਬਾਣੀ ਤਾਂ ਕਹਿੰਦੀ ਆ ਵੀ ਜਿਹਨੇ ਬ੍ਰਹਮ ਜਾਣ ਲਿਆ ਉਹੀ ਬ੍ਰਹਮਾ, ਬੱਬਾ ਬ੍ਰਹਮ ਜਾਣਤ ਸੇ ਬ੍ਰਹਮਾ। ਤੇ ਇੰਦਰ, ਇੰਦ ਵੀ ਉਹੀ ਆ ਵੀ ਜਿਹਨੇ ਆਪਣਾ ਗਿਆਨ ਇੰਦਰੀਆਂ ਕਾਬੂ 'ਚ ਨੇ, ਉਹ ਇੰਦਰੀਆਂ ਦਾ ਰਾਜਾ ਬਣ ਗਿਆ, ਇੰਦਰ ਰਾਜਾ ਹੋ ਗਿਆ, ਉਹਨੂੰ ਰਾਜ ਮਿਲ ਜਾਂਦਾ ਫਿਰ। ਤੇ ਸੁਣਨ ਦੇ ਨਾਲ ਜੋਗ ਜੁਗਤ ਤਨ ਭੇਦ, ਵੀ ਜੋਗ ਦੀ ਜੁਗਤੀ ਕੀ ਆ, ਵੀ ਜਿਹੜੀ ਗੁਰਬਾਣੀ ਆ ਸੁਣਦੇ ਆ ਪੜ੍ਹਦੇ ਆ ਉਹਨੂੰ ਹਿਰਦੇ ਦੇ ਵਿੱਚ ਕਿਵੇਂ ਵਸਾਉਣਾ, ਇਹ ਜੁਗਤੀ ਆ ਜਾਂਦੀ ਆ। ਲੇਕਿਨ ਜਿਹਨੂੰ ਜੁਗਤੀ ਨਹੀਂ ਜਾਣੀ ਕੀ ਕਹਿੰਦੇ ਨੇ ਫਿਰ? ਜੁਗਤੀ ਜਾਣੇ ਨਹੀਂ ਹਿਰਦੇ ਨਿਵਾਸੀ ਅੰਤ ਜਾਲ ਜਮ ਫੰਦ ਪਰੇ। ਵੀ ਜੇ ਪੜ੍ਹੀ ਗਏ ਸਾਰੀ ਜ਼ਿੰਦਗੀ, ਨਿਤਨੇਮ ਕਰੀ ਗਏ, ਲੇਕਿਨ ਵਿਚਾਰੀ ਨਹੀਂ, ਵੀ ਇਹਨਾਂ ਅੱਖਰਾਂ ਵਿੱਚ ਕੋਈ ਗੁਰਮੁਖ ਖੋਜੇ ਤਾਂ ਸਿਰ ਲੇਖ ਨਾ ਹੋਈ। ਉਹ ਖੋਜਣਾ ਤੇ ਬੁੱਝਣਾ ਸੀ, ਲੇਕਿਨ ਜੇ ਇਕੱਲਾ ਪੜ੍ਹੀ ਗਏ ਤਾਂ ਉਹਦੇ ਨਾਲ ਉਹ ਜੁਗਤੀ ਨਹੀਂ ਆਉਣੀ ਹੈਗੀ ਵੀ ਜਿਹਦੇ ਨਾਲ ਹਿਰਦੇ 'ਚ ਵਸੂਗੀ ਜਾ ਕੇ ਗੱਲ, ਵੀ ਜਿਹਦੇ ਨਾਲ ਤੁਹਾਡਾ ਸੁਭਾਅ ਚੇਂਜ ਹੋਊ। ਕਿਉਂਕਿ ਜਪਣਾ ਹੁੰਦਾ ਸਮਝਣਾ, ਸੁਣਨਾ, ਪੜ੍ਹਨਾ, ਸਮਝ ਕੇ ਉਹਨੂੰ ਲਾਗੂ ਕਰਨਾ ਆਪਣੇ ਤੇ, ਉਹਦਾ ਹੁੰਦਾ ਤਪ। ਉਹਦੇ ਨਾਲ ਕੀ ਫਰਕ ਪਊਗਾ? ਤੁਹਾਡੇ ਸੁਭਾਅ 'ਚ ਫਰਕ ਪਊ ਪਹਿਲਾਂ ਤਾਂ, ਤੁਹਾਡੀ ਵਿਚਾਰਧਾਰਾ 'ਚ, ਤੁਹਾਡੇ ਨਜ਼ਰੀਏ ਦੇ ਵਿੱਚ। ਫਿਰ ਤੁਹਾਡੇ ਨਜ਼ਰੀਏ ਦੇ ਵਿੱਚ ਜੇ ਸੁਭਾਅ 'ਚ ਫਰਕ ਪਊ ਤਾਂ ਤੁਹਾਡੇ ਬਾਹਰਲੇ ਇਨਵਾਇਰਮੈਂਟ 'ਚ ਵੀ ਫਰਕ ਪੈ ਜਾਊਗਾ। ਫਿਰ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਫਿਰ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਫਿਰ ਭਗਤਾਂ ਵਾਲੇ ਮਾਰਗ ਤੇ ਚੱਲ ਪੈਂਦਾ, ਬਿਖਮ ਮਾਰਗ ਤੇ ਚੱਲ ਪੈਂਦਾ, ਸੰਸਾਰ ਤੋਂ ਉਲਟਾ ਚੱਲਦਾ। ਫਿਰ ਜੇ ਭਗਤ ਹੁੰਦੇ ਨੇ ਉਹ ਸੰਸਾਰੀਆਂ ਦੀ ਚਾਲ ਨਹੀਂ ਚੱਲਦੇ ਹੁੰਦੇ, ਸੰਸਾਰੀ ਭਗਤਾਂ ਨੂੰ ਪਾਗਲੇ ਕਹਿੰਦੇ ਹੁੰਦੇ ਨੇ। ਤਾਂ ਹੀ ਭਗਤ ਕਬੀਰ ਜੀ ਕਹਿੰਦੇ ਨੇ ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ। ਉਹਨੂੰ ਫਿਰ ਬੌਰਾ ਹੀ ਕਹਿੰਦੇ ਨੇ ਜਿਹਨੂੰ ਸਹਿਜ ਧੁਨ, ਜਿਹੜਾ ਅੰਦਰ ਕਨੈਕਸ਼ਨ ਜੁੜ ਜਾਂਦਾ, ਸਹਿਜ ਧੁਨ ਬਾਣੀ ਜਿਹਨੂੰ ਸੁਣਦੀ ਆ, ਉਹ ਸੱਚ ਬੋਲਦਾ, ਉਹ ਬੁਲਾਇਆ ਬੋਲਦਾ ਖਸਮ ਦਾ। ਜਦੋਂ ਝੂਠ ਦੇ ਪਰਦੇ ਚੱਕਦਾ ਤਾਂ ਸੰਸਾਰ ਫਿਰ ਪਾਗਲੇ ਕਹਿੰਦਾ ਹੁੰਦਾ। ਤੇ ਜਦੋਂ ਹੁਣ ਸਹਿਜ ਹੋ ਜਾਂਦਾ, ਗਿਆਨ ਮਤ ਜਾਗ ਜਾਂਦੀ ਆ, ਸਗਲ ਸੰਗ ਆਤਮ ਉਦਾਸ ਵੀ ਹੋ ਜਾਂਦਾ, ਸਗਲ ਸੰਗ ਆਤਮ ਉਦਾਸ ਐਸੀ ਜੁਗਤ ਨਾਨਕ ਰਾਮਦਾਸ, ਉੱਥੇ ਫਿਰ ਟਿਕਿਆ ਰਹਿੰਦਾ। ਇਹਨੂੰ ਕਹਿੰਦੇ ਨੇ ਸਹਿਜ ਸੁੰਨ ਕੇ ਘਾਟ। ਵੀ ਕਬੀਰ ਗੰਗ ਜਮਨ ਕੇ ਅੰਤਰੇ ਸਹਿਜ ਸੁੰਨ ਕੇ ਘਾਟ, ਤਹਾਂ ਕਬੀਰੈ ਮਟ ਕੀਆ ਖੋਜਤ ਮੁਨੀ ਜਨ ਬਾਟ। ਵੀ ਗੰਗਾ ਤੇ ਜਮਨਾ ਦੇ ਅੰਤਰੇ, ਗੰਗਾ ਤੇ ਜਮਨਾ ਇਹਨੂੰ ਕਿਹਾ ਵੀ ਇੱਕ ਪਾਸੇ ਸੰਸਾਰ ਹੈ, ਇੱਕ ਪਾਸੇ ਗਿਆਨ ਦੀ ਗੰਗਾ, ਤੇ ਸਹਿਜ ਤੇ ਸੁੰਨ ਦਾ ਘਾਟ ਹੋ ਗਿਆ ਉੱਥੇ। ਘਾਟ ਮਤਲਬ ਕਿਨਾਰਾ, ਵੀ ਇੱਕ ਪਾਸੇ ਸੁਰਤ ਕਰਕੇ ਸਹਿਜ ਆ ਤੇ ਸੁੰਨ ਦਾ ਨਾਲ ਜੁੜਿਆ ਹੋਇਆ, ਦੋਨਾਂ ਨੂੰ ਦੇਖ ਰਿਹਾ, ਜਿਹਨੂੰ ਦੋਨਾਂ ਦੀ ਅਸਲ ਦੇ ਵਿੱਚ ਇੱਥੇ ਦਰਸ਼ਨ ਦੀ ਗੱਲ ਆ, ਜਿਹਨੂੰ ਸਹਿਜ ਤੇ ਸੁੰਨ ਦੀ ਸੋਝੀ ਹੋ ਗਈ। ਸਹਿਜ ਸੁੰਨ ਕੇ ਘਾਟ ਤੇ ਬੈਠੇ ਬੈਠ ਕੇ ਫਿਰ ਉਹ ਅੱਗੇ ਉਪਦੇਸ਼ ਕਰ ਰਿਹਾ ਥੱਲੇ ਸੰਸਾਰ ਨੂੰ।
ਵੀ ਉੱਥੇ ਕਹਿੰਦਾ ਵੀ ਕਬੀਰ ਕਹਿੰਦਾ ਮੈਂ ਤਾਂ ਉੱਥੇ ਮੱਟ ਬਣਾ ਲਿਆ, ਉੱਥੇ ਘਰ ਬਣਾ ਲਿਆ। ਵੀ ਜਿਹਦੀ ਜਿਹਦੇ ਬਾਰੇ ਆ ਜਿਹੜੇ ਮੁਨੀ ਨੇ, ਜਨ ਨੇ ਜਾਂ ਫਿਰ ਜਿੰਨੇ ਤੁਰੇ ਫਿਰਦੇ ਨੇ, ਕੋਈ ਮੱਥੇ 'ਚ ਧਿਆਨ ਲਾਉਂਦਾ, ਕੋਈ ਕਹਿੰਦਾ ਪ੍ਰਕਾਸ਼ ਦਿਖ ਗਿਆ ਮੈਨੂੰ, ਕੋਈ ਕਹਿੰਦਾ ਮੈਨੂੰ ਆਹ ਪੰਜ ਆਵਾਜ਼ਾਂ ਸੁਣਦੀਆਂ ਨੇ, ਘੰਟੀਆਂ ਸੁਣਦੀਆਂ ਨੇ, ਟੱਲੀਆਂ ਸੁਣਦੀਆਂ ਨੇ। ਇਹ ਇਹ ਕਹਿੰਦਾ ਵੀ ਇਹ ਤਾਂ ਲੱਭਦੇ ਹੀ ਫਿਰਦੇ ਨੇ, ਕਿਉਂਕਿ ਇਹਨਾਂ ਨੂੰ ਇਹ ਨਹੀਂ ਨਾ ਇਹ ਨਹੀਂ ਨਾ ਪਤਾ ਹੈਗਾ ਵੀ ਜਿਹੜਾ ਹੁਕਮ 'ਚ ਜਿਵੇਂ ਕਹਿੰਦੇ ਨੇ ਵੀ ਮੈਨੂੰ ਸੁਣਿਆ, ਇਹਦਾ ਮਤਲਬ ਤਾਂ ਦੋਏ ਨੇ, ਦਾਲ ਨੇ ਫਿਰ, ਵੀ ਇੱਕ ਮੈਂ ਹੋ ਗਿਆ, ਇੱਕ ਮੈਨੂੰ ਕੋਈ ਆਵਾਜ਼ ਸੁਣਦੀ ਆ। ਤੇ ਤੂੰ ਕੌਣ ਆ ਪਹਿਲਾਂ ਇਹ ਦੱਸ ਜਿਹਨੂੰ ਆਵਾਜ਼ ਸੁਣਦੀ ਆ। ਜਦੋਂ ਕੋਈ ਹੁਕਮ 'ਚ ਸਮਾ ਜਾਂਦਾ, ਅਨਹਦ ਨਾਦ ਸੁਨ ਸਮਾਧ ਅਨਹਤ ਤਹਿ ਨਾਦ, ਵੀ ਜਿੱਥੇ ਅਨਹਦ ਨਾਦ ਪ੍ਰਗਟ ਹੋ ਜੇ ਉੱਥੇ ਜਿਹੜਾ ਸੁਣਨ ਵਾਲਾ ਹੁੰਦਾ ਉਹ ਮਰ ਜਾਂਦਾ, ਉਹ ਜੀਵਤ ਮਿਰਤਕ ਹੋ ਜਾਂਦਾ। ਉਹ ਤੂੰ ਤੂੰ ਕਰਤਾ ਤੂੰ ਪਿਆ ਮੁਝ ਮੇ ਰਹਾ ਨਾ ਹਉ, ਉਹ ਤਾਂ ਹਉ ਰਹਿੰਦੀ ਉਹ ਨਹੀਂ, ਉਹ ਤਾਂ ਰਹਿੰਦੇ ਨਹੀਂ ਆਪ। ਉਹ ਤਾਂ ਤਾਂ ਹੀ ਕਿਹਾ ਵੀ ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨਾ ਜਾਣੋ ਮਾਨਸ ਦੇਹਾ, ਹਰ ਹਰ ਜਨ ਦੋ ਏਕ ਹੈ ਬਿਬ ਵਿਚਾਰ ਕਿਛ ਨਾ। ਵੀ ਹਰ ਦਾ ਸੇਵਕ ਹਰ ਵਰਗਾ ਹੀ ਹੋ ਜਾਂਦਾ, ਵੀ ਭੇਦ ਨਾ ਜਾਣੋ ਮਾਨਸ ਦੇਹਾ। ਕਿਉਂ ਕਿਹਾ? ਕਿਉਂਕਿ ਉਹਨੇ ਉਹ ਹੁਕਮ 'ਚ ਸਮਾਇਆ ਕਿਵੇਂ ਆ? ਪਹਿਲਾਂ ਉਹਨੇ ਸਵਾਲ ਪੁੱਛਿਆ ਨਾ ਵੀ ਤਿਸ ਕਿਆ ਦੀਜੇ ਜੇ ਸ਼ਬਦ ਸੁਣਾਏ। ਪਹਿਲੀ ਗੱਲ ਤਾਂ ਕੋਈ ਸਵਾਲ ਹੀ ਨਹੀਂ ਪੁੱਛਦਾ ਵੀ ਮੈਂ ਕੀ ਦਵਾਂ ਵੀ ਮੈਨੂੰ ਸ਼ਬਦ ਸੁਣੇ, ਅਨਹਦ ਨਾਦ ਪ੍ਰਗਟ ਹੋਵੇ। ਤਿਸ ਕਿਆ ਦੀਜੇ ਸ਼ਬਦ ਸੁਣਾਏ। ਫਿਰ ਸਵਾਲ ਦਾ ਜਵਾਬ ਕੀ ਆਇਆ? ਇਹ ਸਿਰ ਦੀਜੇ ਆਪ ਗਵਾਏ। ਇਹ ਸਿਰ ਦੇ ਦੇ, ਆਪਣੀ ਅਕਲ ਦੇ ਦੇ, ਆਪਣੀ ਇੱਛਾ ਸਾਰਾ ਕੁਝ ਤਿਆਗ ਦੇ ਤੇ ਹੁਕਮ ਅੱਗੇ ਸਰੈਂਡਰ ਕਰ ਦੇ, ਆਪਣਾ ਆਪ ਗਵਾ ਦੇ। ਹੁਣ ਸਵਾਲ ਅੱਗੇ ਜੇ ਪੈਦਾ ਨਹੀਂ ਹੋਇਆ ਵੀ ਆਪਣਾ ਆਪ ਗਵਾਵਾਂ ਕਿਵੇਂ? ਭਗਤ ਕਬੀਰ ਜੀ ਨੇ ਕਿਹਾ ਅਬ ਕੈਸੇ ਮਰੂੰ ਮਰਨ ਮਨ ਮਾਨਿਆ, ਵੀ ਦੱਸੋ ਮੈਂ ਮਰਾਂ ਕਿਵੇਂ, ਹੁਣ ਮੇਰਾ ਮਨ ਮੰਨ ਗਿਆ, ਵੀ ਮੈਨੂੰ ਪਤਾ ਵਾ ਵੀ ਝੂਠ ਦਾ ਤਾਂ ਪਤਾ ਲੱਗ ਗਿਆ, ਨਿਰਾਕਾਰੀ ਜਿਹੜਾ ਲੈਵਲ ਤੇ ਵੀ ਤ੍ਰੈ ਗੁਣੀ ਮਾਇਆ ਦਾ ਪਤਾ ਲੱਗ ਗਿਆ, ਇਹ ਸੰਸਾਰ ਸੁਪਨਾ ਸਾਰਾ, ਵੀ ਜੱਗ ਰਚਨਾ ਸਭ ਝੂਠ ਹੈ ਜਾਣ ਲਿਓ ਮੀਤ, ਮੈਨੂੰ ਪਤਾ ਲੱਗ ਗਿਆ। ਕਹਿੰਦਾ ਤਿੰਨ ਲੋਕਾਂ ਦਾ ਗਿਆਨ ਹੋ ਗਿਆ, ਅੰਦਰੋਂ ਦੇਤਾ ਤੈਂ, ਪਰ ਵੀ ਅੱਗੇ ਦਾ ਦੱਸ ਹੁਣ ਮੈਨੂੰ, ਅਬ ਕੈਸੇ ਮਰੂ ਮਰਨ ਮਨ ਮਾਨਿਆ। ਫਿਰ ਉਹਨੂੰ ਜਵਾਬ ਕੀ ਮਿਲਿਆ? ਵੀ ਮਰ ਮਰ ਗਏ ਜਿਨ ਰਾਮ ਨਾ ਜਾਣਿਆ, ਵੀ ਹੁਣ ਨਹੀਂ ਮਰਦਾ ਤੂੰ। ਵੀ ਜਿਹੜਾ ਸਹਿਜ ਸੁਣ ਕੇ ਘਾਟ ਬੈਠਾ ਉੱਥੇ, ਜਿਵੇਂ ਨਾਨਕ ਪਾਤਸ਼ਾਹ ਕਹਿੰਦੇ ਨੇ ਨਾ ਵੀ ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ, ਵੀ ਨਾਨਕ ਨੇ ਉੱਥੇ ਘਰ ਬੰਨ ਲਿਆ ਵੀ ਜਿੱਥੇ ਮਿਰਤ ਜਨਮ ਤੇ ਜਰਾ ਤਿੰਨਾਂ ਚੀਜ਼ਾਂ ਨਹੀਂ ਹੈਗੀਆਂ। ਮਿਰਤ ਕੀ ਆ ਵੀ ਨਾ ਮਰਦਾ ਨਾ ਕੁਛ ਜੰਮਦਾ, ਨਹਿ ਕਿਛ ਜਨਮੇ ਨਹਿ ਕਿਛ ਮਰੇ, ਆਪਣ ਚਲਤ ਆਪ ਹੀ ਕਰੇ। ਵੀ ਉੱਥੇ ਨਾ ਤਾਂ ਕੋਈ ਜੰਮਦਾ ਨਾ ਮਰਦਾ, ਨਾ ਉੱਥੇ ਜਰਾ ਰੋਗ ਆ। ਜਰਾ ਰੋਗ ਸੰਸਾਰ 'ਚ ਕਿਵੇਂ ਆ ਵੀ ਪਹਿਲਾਂ ਬੱਚਾ ਪੈਦਾ ਹੁੰਦਾ, ਜਵਾਨ ਹੋਣ ਲੱਗ ਜਾਂਦਾ, ਛੋਟਾ ਹੁੰਦਾ, ਛੋਟੇ ਤੋਂ ਫਿਰ ਅਹ ਪਹਿਲਾਂ ਅਹ ਟੀਨ ਏਜ ਹੁੰਦਾ, ਫਿਰ ਹੌਲੀ ਹੌਲੀ ਜਵਾਨ ਹੋਣ ਲੱਗਦਾ, ਫਿਰ ਜਵਾਨੀ ਤੋਂ ਬਾਅਦ ਫਿਰ ਗ੍ਰਾਫ ਥੱਲੇ ਨੂੰ ਆਉਣ ਲੱਗ ਜਾਂਦਾ ਤੀਹ ਸਾਲ ਤੋਂ ਬਾਅਦ, ਯਾਨੀ ਕਿ ਪੱਚੀ ਤੀਹ ਸਾਲ ਦੀ ਉਮਰ ਤੱਕ ਤਾਂ ਉੱਪਰ ਨੂੰ ਹੀ ਜਾਂਦਾ ਨਾ, ਜਵਾਨ ਹੀ ਹੁੰਦਾ। ਪਹਿਲਾਂ ਦਾੜ੍ਹੀ ਵਾਲ ਨਹੀਂ ਹੁੰਦੇ, ਉਹ ਆਉਂਦੇ ਨੇ, ਫਿਰ ਜਿਵੇਂ ਜਿਵੇਂ ਹਾਰਮੋਨਸ ਡਿਵੈਲਪ ਹੁੰਦੇ ਨੇ, ਮੈਚੁਰਿਟੀ ਆਉਂਦੀ ਆ, ਫਿਰ ਇੱਕ ਲੈਵਲ 'ਤੇ ਜਾ ਕੇ ਜਰਾ ਰੋਗ ਜਰ ਆਈ ਜੋਬਨ ਹਾਰਿਆ, ਵੀ ਜੋਬਨ ਹਾਰ ਜਾਂਦਾ, ਜਰਾ ਰੋਗ ਤੁਰ ਪੈਂਦਾ। ਵੀ ਜਨਮ ਹੋਇਆ ਬੱਚਾ ਸੀ, ਵੱਡਾ ਹੋਣ ਲੱਗ ਗਿਆ, ਵੱਡਾ ਹੋਣ ਦਾ ਉਹ ਤੋਂ ਬਾਅਦ ਬੁਢਾਪੇ ਵੱਲ ਨੂੰ ਚਲੇ ਗਿਆ। ਲੇਕਿਨ ਕਹਿੰਦੇ ਵੀ ਜਿੱਥੇ ਇਹ ਚੀਜ਼ਾਂ ਨਹੀਂ ਹੁੰਦੀਆਂ ਵੀ ਉਹ ਉੱਥੇ ਨਾਨਕ ਬੱਧਾ ਘਰ ਤਾਂ। ਇਹ ਜਿਹੜਾ ਮੁਕਤੀ ਦੀ ਅਵਸਥਾ ਹੈ ਵੀ ਸੰਸਾਰ ਤੋਂ ਬਾਹਰ ਹੋ ਗਿਆ, ਮੁਕਤ ਹੋ ਗਿਆ, ਜਨਮ ਮਰਨ ਤੋਂ ਬਾਹਰ ਹੋ ਗਿਆ, ਮੁਕਤ ਹੋ ਗਿਆ। ਇੱਥੇ ਜਾ ਕੇ ਆਰਾਧਨਾ ਕਰਦਾ, ਨਾਮ ਮੰਗਦਾ ਤੇ ਸਹਿਜ ਧੁਨ ਬਾਣੀ ਸੁਣਦੀ ਹੈ, ਇੱਥੇ ਸਹਿਜ ਹੁੰਦਾ, ਟਿਕਦਾ ਤੇ ਸੁਣ ਇੱਥੇ ਜਾ ਕੇ ਫਿਰ ਜਦੋਂ ਨਾਮ ਮਿਲ ਜਾਂਦਾ ਤਾਂ ਸੁੰਨ 'ਚ ਸਮਾ ਜਾਂਦਾ। ਸੁੰਨ ਸਮਾਧ ਅਨਹਤ ਤਹਿ ਨਾਦ, ਇੱਥੇ ਜਾ ਕੇ ਸਮਾ ਜਾਂਦਾ ਸੁੰਨ 'ਚ। ਤੇ ਕਬੀਰ ਜੀ ਕਹਿੰਦੇ ਨੇ ਵੀ ਸਹਿਜ ਸੁੰਨ ਇੱਕ ਬਿਰਵਾ ਉਪਜਿਆ, ਵੀ ਸਹਿਜ ਸੁੰਨ ਕੇ ਘਾਟ ਜਦੋਂ ਜਿੱਥੇ ਸੋਝੀ ਹੋ ਗਈ, ਜਿੱਥੇ ਨਾਮ ਮਿਲ ਗਿਆ, ਜਿਹੜਾ ਸਹਿਜ ਸੀਗਾ ਸੰਤੋਖੀ ਸੀ, ਉਹਨੂੰ ਪਤਾ ਲੱਗ ਗਿਆ ਵੀ ਜੇ ਉਹ ਸੁੰਨ ਦੇ ਸੁੰਨ ਤੇ ਸਹਿਜ ਵੀ ਅੱਡ ਅੱਡ ਨਹੀਂ ਹੋ ਸਕਦੇ। ਉਹ ਸੰਤੋਖੀ ਸੰਤੋਖ ਤਾਂ ਹੀ ਆ ਵੀ ਜੇ ਸੁਰਤ ਸ਼ਬਦ ਦੇ ਨਾਲ ਜੁੜੀ ਹੋਈ ਆ, ਸ਼ਬਦ ਗੁਰੂ ਆ, ਸੁਰਤ ਧੁਨ ਚੇਲਾ, ਸੁਰਤ ਹੀ ਸਹਿਜ ਹੋਈ ਆ, ਸਹਿਜ ਹੋ ਕੇ ਉਹ ਸੁੰਨ ਦੇ ਨਾਲ ਹੁਕਮ ਨਾਲ ਜੁੜੀ ਹੋਈ ਆ, ਇਹਨੂੰ ਇਹ ਸੋਝੀ ਹੋ ਗਈ ਜਦੋਂ ਉਹ ਉੱਥੇ ਫਿਰ ਇਸ ਸੋਝੀ ਦਾ ਅਨੁਭਵ ਵੀ ਹੋ ਗਿਆ ਜਦੋਂ ਵੀ ਇਹ ਤਾਂ ਦੋ ਅਲੱਗ-ਅਲੱਗ ਹੋ ਨਹੀਂ ਸਕਦੇ ਸਹਿਜ ਤੇ ਸੁੰਨ, ਤਾਂ ਫਿਰ ਸੁੰਨ ਸਮਾਧੀ ਹੋ ਜਾਂਦਾ। ਤੇ ਫਿਰ ਬੁਲਾਇਆ ਹੀ ਬੋਲਦਾ, ਫਿਰ ਦੋਹਾਂ ਸਿਰਾਂ ਕਾ ਆਪ ਸੁਆਮੀ ਜਿਹੜਾ ਵਾ ਉਹਦਾ ਬੁਲਾਇਆ ਹੀ ਬੋਲਦਾ। ਫਿਰ ਫਿਰ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਫਿਰ ਹਰ ਦਰਗਾਹ ਕੀਆਂ ਬਾਤਾਂ ਨਾਨਕ ਆਖ ਸੁਣਾਈ। ਪਰ ਸੰਸਾਰ ਉਹਨੂੰ ਪਾਗਲ ਕਹਿੰਦਾ ਹੁੰਦਾ ਜਿਹੜਾ ਹਰ ਦਰਗਾਹ ਦੀਆਂ ਬਾਤਾਂ ਸੁਣਾਵੇ ਨਾ, ਸੰਸਾਰੀ ਜਿਹੜੇ ਹੁੰਦੇ ਨੇ, ਕਿਉਂਕਿ ਉਹਨਾਂ ਦੇ ਹੰਕਾਰ ਤੇ ਹਉਮੈ ਤੇ ਚੋਟ ਵੱਜਦੀ ਆ, ਉਹਨੂੰ ਹਉਮੈ ਨੂੰ ਬਰਕਰਾਰ ਰੱਖਣ ਦੇ ਲਈ ਭਗਤ ਨੂੰ ਪਾਗਲ ਕਹਿਣ ਲੱਗ ਜਾਂਦੇ ਨੇ। ਤਾਂ ਹੀ ਉਹਨਾਂ ਨੇ ਵਾਰ-ਵਾਰ ਕਿਹਾ ਵੀ ਮੇਰੇ ਬਾਬਾ ਮੈਂ ਬੌਰਾ, ਵੀ ਮੈਂ ਬੌਰਾ ਹੀ ਠੀਕ ਹਾਂ, ਹਮ ਪੱਤੇ ਆਪਣੀ ਪੱਤ ਖੋਈ, ਹਮਰੇ ਖੋਜ ਪਰੋ ਮਤ ਕੋਈ। ਕਬੀਰ ਜੀ ਕਹਿੰਦੇ ਵੀ ਮੈਂ ਪੱਤਾ ਪੱਤਾ ਹੀ ਸਹੀ, ਮੈਂ ਆਪਣੀ ਬੇਇੱਜ਼ਤੀ ਕਰਾਉਣਾ ਵੀ ਤੁਹਾਨੂੰ ਕੀ ਆ, ਵੀ ਪੱਤ ਜਿਹੜੀ ਆ ਉਹ ਜਿਹੜੀ ਹਰ ਨੂੰ ਪ੍ਰਵਾਨ ਆ, ਮੈਨੂੰ ਤਾਂ ਉਹ ਚਾਹੀਦੀ ਆ। ਤਬ ਜਾਣੋਗੇ ਜਾਂ ਉਗਰੋਗੇ ਪਾਜ, ਕਹਿੰਦਾ ਜਦੋਂ ਆਹ ਸਰੀਰ ਛੱਡੋਗੇ ਨਾ ਉਦੋਂ ਪਤਾ ਲੱਗੂ ਤੁਹਾਨੂੰ ਵੀ ਕੌਣ ਪਾਗਲ ਆ ਕੌਣ ਸਿਆਣਾ। ਤੇ ਕਬੀਰ ਜੀ ਕਹਿੰਦੇ ਨੇ ਵੀ ਸਹਿਜ ਸੁੰਨ ਇੱਕ ਬਿਰਵਾ ਉਪਜਿਆ, ਧਰਤੀ ਜਲ ਹਰ ਸੋਖਿਆ। ਬਿਰਵਾ ਕੀ ਉਪਜਿਆ? ਜਦੋਂ ਇੱਕ ਹੋ ਕੇ ਉੱਗਿਆ। ਜਦੋਂ ਸਹਿਜ ਸੁੰਨ ਦੀ ਸੋਝੀ ਹੋ ਗਈ, ਉੱਥੇ ਘਾਟ ਤੇ ਬਹਿ ਕੇ ਆਰਾਧਨਾ ਕੀਤੀ ਤਾਂ ਬਿਰਵਾ ਉਪਜਿਆ, ਉੱਥੇ ਵੀ ਇੱਕ ਹੋ ਕੇ ਉੱਗ ਗਿਆ। ਬਿਰਵਾ ਪੌਦੇ ਨੂੰ ਵੀ ਕਹਿੰਦੇ ਆਪਾਂ। ਧਰਤੀ ਜਲ ਹਰ ਸੋਖਿਆ, ਵੀ ਹਿਰਦਾ ਖਿੜ ਗਿਆ ਅੰਦਰ, ਵੀ ਜੋ ਅੰਦਰ ਵਿਕਾਰ ਸੀ, ਭਰਮ ਸੀ, ਨਾਸ਼ ਹੋ ਗਿਆ ਸਾਰਾ ਕੁਝ। ਕਹੇ ਕਬੀਰ ਹਉ ਤਾਂ ਕਾ ਸੇਵਕ ਜਿਨੇ ਬਿਰਵਾ ਦੇਖਿਆ। ਕਬੀਰ ਜੀ ਕਹਿੰਦੇ ਮੈਂ ਉਹਦਾ ਸੇਵਕ ਹਾਂ ਵੀ ਜਿਹਨੂੰ ਇਹਦੀ ਸੋਝੀ ਆ, ਜਿਹਨੇ ਬਿਰਵਾ ਉਪਜਦਾ ਦੇਖਿਆ ਜਾਂ ਫਿਰ ਕੋਈ ਇੱਕ ਹੋ ਕੇ ਉੱਗਦਾ ਦੇਖਿਆ, ਜਿਹਨੇ ਇਸ ਚੀਜ਼ ਦੇ ਦਰਸ਼ਨ ਕੀਤੇ ਨੇ ਵੀ ਸੁੰਨ ਤੇ ਸਹਿਜ, ਸਹਿਜ ਸੁੰਨ ਕੇ ਘਾਟ ਦੀ ਅਵਸਥਾ ਤੱਕ ਪਹੁੰਚਿਆ, ਉਹਦਾ ਦਾਸ ਹਾਂ। ਦਾਸਨ ਦਾਸ ਕਿਹਾ ਤਾਂ ਹੀ ਉਹਨਾਂ ਨੇ। ਕਹੋ ਕਬੀਰ ਹਉ ਤਾਂ ਕਾ ਸੇਵਕ ਜਿਹਨੇ ਬਿਰਵਾ ਦੇਖਿਆ। ਇਹ ਗੱਲ ਆ। ਇਹ ਦੇਖਣ ਤੋਂ ਪਹਿਲਾਂ ਕਿਵੇਂ ਦੇਖਿਆ ਵੀ ਜਦੋਂ ਆਰਾਧਨਾ ਕਰਦਾ ਉਦੋਂ ਸਤ ਸੰਤੋਖ ਦੀ ਅਰਦਾਸ ਕੀਤੀ ਹੈ ਨਾ, ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਉਹ ਸਤ ਸੰਤੋਖ ਦੀ ਹੀ ਅਰਦਾਸ ਸੁਣਦਾ, ਹੋਰ ਕੋਈ ਅਰਦਾਸ ਸੁਣਦਾ ਹੀ ਨਹੀਂ।
ਤੇ ਜਦੋਂ ਸਤ ਸੰਤੋਖ ਦੀ ਅਰਦਾਸ ਸੁਣਦਾ ਸੁਣਦਾ ਫਿਰ ਉਹ ਮੰਗਦਾ ਵੀ ਮੇਰਾ ਭਰਮ ਦੂਰ ਕਰ, ਵੀ ਮੈਨੂੰ ਨਾਮ ਦੇ, ਮੈਨੂੰ ਆਪਣੇ ਆਪ 'ਚ ਸਮਾ ਲਾ, ਇਹਨੂੰ ਪੂਰਾ ਭਰਮ ਦੂਰ ਕਰ ਮੇਰਾ। ਤਾਂ ਫਿਰ ਉਹ ਕੀ ਕਰਦਾ ਵਾ, ਆਪਣੇ ਸੇਵਕ ਕੋ ਨਾਮ ਜਪਾਏ, ਆਪਣੇ ਆਪਣੇ ਸੇਵਕ ਕੀ ਆਪਤ ਰੱਖ ਕੇ, ਆਪਣੇ ਸੇਵਕ ਕਾ ਪਰਦਾ ਢੱਕ ਕੇ ਉਹ ਸੋਝੀ ਪਾਉਂਦਾ। ਫਿਰ ਨਾਮ ਦੀ ਸੋਝੀ ਪਾਉਂਦਾ ਵੀ ਨਾਮ ਕੇ ਧਾਰੇ ਅਗਾਸ ਪਤਾਲ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਵੀ ਜਿਹੜਾ ਨਾਮ ਆ, ਹੁਕਮ ਆ, ਇਹੀ ਤਾਂ ਆਧਾਰ ਆ ਖੰਡਾਂ ਬ੍ਰਹਮੰਡਾਂ ਦਾ, ਸਾਰਿਆਂ ਦਾ, ਵੀ ਸਾਰਿਆਂ ਦੇ ਵਿੱਚ ਓਤ ਪੋਤ ਆ। ਵੀ ਕਾਹੇ ਰੇ ਬਨ ਖੋਜਣ ਜਾਈ, ਵੀ ਤੂੰ ਬਾਹਰ ਕਿੱਥੇ ਲੱਭਦਾ ਫਿਰਦਾ, ਵੀ ਜੰਗਲਾਂ 'ਚ ਜਾਂ ਇੱਧਰ ਉੱਧਰ। ਵੀ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਵੀ ਸਰਬ ਨਿਵਾਸੀ ਆ, ਬਹੁਤ ਡੂੰਘੀ ਗੱਲ ਆ, ਵੀ ਜਿਹੜਾ ਸਰਬ ਵਿਆਪੀ ਆ, ਸਰਬ ਨਿਵਾਸੀ ਆ, ਵੀ ਉਹ ਇਕੱਲਾ ਗੁਰਦੁਆਰੇ 'ਚ ਨਹੀਂ, ਮੰਦਿਰ 'ਚ ਨਹੀਂ, ਸਾਰੇ ਕਿਤੇ ਹੀ ਆ, ਜਿਹੜਾ ਅੰਦਰ ਵੀ ਆ ਤੇ ਬਾਹਰ ਵੀ ਆ ਗੁਰਦੁਆਰੇ ਦੇ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਵੀ ਅਲਿਪਤ ਵੀ ਆ ਤੇ ਤੇਰੇ ਸੰਗ ਸਮਾਇਆ ਵੀ ਹੋਇਆ। ਉਹ ਇਹੋ ਜਿਹੀ ਕਿਹੜੀ ਚੀਜ਼ ਆ, ਜਿਵੇਂ ਆਕਾਸ਼ ਆ, ਉਹ ਸਾਰੇ ਕਿਤੇ ਹੀ ਆ, ਪਰ ਅਲਿਪਤ ਵੀ ਆ। ਨਾ ਤਾਂ ਤੁਸੀਂ ਆਕਾਸ਼ ਨੂੰ ਵੱਢ ਸਕਦੇ ਹੋ, ਨਾ ਕੱਟ ਸਕਦੇ ਹੋ। ਜੇ ਇੱਥੇ ਆਪਾਂ ਕੰਧਾਂ ਕਰ ਦਈਏ ਤਾਂ ਕੰਧ ਵਾਲੀ ਜਗ੍ਹਾ ਤੇ ਆਕਾਸ਼ ਪਹਿਲਾਂ ਵੀ ਸੀ, ਹੁਣ ਵੀ ਆ, ਕੰਧ ਢਾਹ ਦਈਏ ਫਿਰ ਵੀ ਹੈਗਾ ਆਕਾਸ਼। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਹਿ ਜਿਹਾ ਉਹ ਪੁਹਿਪ ਮੱਧ ਜੈਸੇ ਬਾਸ ਵਾਸ ਬਸਤ ਹੈ, ਮੁਕਰ ਮਹਿ ਜੈਸੇ ਛਾਈ। ਜਿਵੇਂ ਫੁੱਲ ਦੇ ਵਿੱਚ ਸੁਗੰਧੀ ਹੁੰਦੀ ਹੈ, ਪਰ ਸੁਗੰਧੀ ਹੁੰਦੀ ਹੈ, ਪਰ ਉਹਨੂੰ ਤੁਸੀਂ ਫੜ ਨਹੀਂ ਸਕਦੇ, ਕੱਟ ਨਹੀਂ ਸਕਦੇ, ਵੱਢ ਨਹੀਂ ਸਕਦੇ, ਪਰ ਹੈਗਾ, ਉਹਦੀ ਰੈਜ਼ਿਸਟੈਂਸ ਹੈਗੀ ਆ ਨਾ ਸੁਗੰਧੀ ਦੀ ਫੁੱਲ ਦੇ ਵਿੱਚ। ਵਾਸਨਾ ਪੁਹਿਪ ਮੱਧ ਜੈਸੇ ਬਾਸ ਬਸਤ ਹੈ, ਜਿਵੇਂ ਸ਼ੀਸ਼ੇ ਦੇ ਵਿੱਚ ਮੁਕਰ ਮਹਿ ਜੈਸੇ ਛਾਈ, ਜਿਵੇਂ ਸ਼ੀਸ਼ੇ ਦੇ ਵਿੱਚ ਪਰਛਾਵਾਂ ਦੀਂਹਦਾ ਹੁੰਦਾ, ਐਵੇਂ ਤੈਸੇ ਹੀ ਘਟ ਬਸੇ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਵੀ ਉਹ ਨਿਰੰਤਰ ਵਸਦਾ, ਵੀ ਹਿਰਦੇ ਦੇ ਵਿੱਚੇ ਖੋਜੋ ਉਹਨੂੰ, ਬਾਹਰ ਨਹੀਂ ਹੈਗਾ ਕਿਤੇ ਉਹ। ਇੱਥੇ ਫਿਰ ਦਿਖਾ ਦਿੰਦਾ ਵੀ ਤੂੰ ਤੇਰੀ ਜਿਹੜੀ ਸੁਰਤ ਆ ਬਾਹਰ ਕਿਵੇਂ ਜਾਂਦੀ ਆ, ਵੀ ਜੋ ਬਾਹਰ ਦੇਖ ਲੈਂਦੇ ਆ, ਸੁਣ ਲੈਂਦੇ ਆ, ਪੜ੍ਹ ਲੈਂਦੇ ਆ, ਵੀ ਇਹ ਤਾਂ ਭਰਮ ਆ, ਮੋਹ ਕਰਕੇ ਜਾਂਦੀ ਆ ਜਾਂ ਬਾਹਰ। ਗੁਰ ਦਿਖਲਾਈ ਮੋਰੀ ਜਿਤ ਮਿਰਗ ਪੜਤ ਹੈ ਚੋਰੀ। ਫਿਰ ਉਹ ਮੋਰੀ ਦਿਖਾਤੀ ਜਿਹਦੇ ਰਾਹੀਂ ਮਿਰਗ ਮਨ ਬਾਹਰ ਚਲੇ ਜਾਂਦਾ ਸੀ। ਫਿਰ ਕਹਿੰਦੇ ਵੀ ਮੂੰਦ ਲੀਏ ਦਰਵਾਜ਼ੇ ਬਾਜੀ ਅਲਿਆ ਅਨਹਦ ਵਾਜੇ। ਜਿਵੇਂ ਸੱਤ ਸੱਤ ਕਰਕੇ ਮੰਨਿਆ ਕਿ ਜਿਵ ਤੂੰ ਚਲਾਏ ਤੇ ਚੱਲਾਂ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਵੀ ਜਦੋਂ ਗੁਲਾਮ ਹੋ ਗਿਆ, ਹੁਕਮ ਦਾ ਹੀ ਗੁਲਾਮ ਹੋ ਗਿਆ, ਉਹਦੀ ਉਹ ਚਾਕਰੀ ਕਰਦਾ, ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ। ਜੇ ਖਸਮ ਦੇ ਭਾਣੇ ਦੇ ਵਿੱਚ ਚੱਲੀ ਜਾਂਦਾ, ਉਹਨੂੰ ਚਾਕਰ ਬਣਾ ਲੈਂਦਾ, ਸੇਵਕ ਬਣਾ ਲੈਂਦਾ। ਜੇ ਉਹ ਪ੍ਰਸੰਨ ਹੋ ਜਾਵੇ ਤਾਂ ਸੇਵਕ ਨਾਮਾ। ਜੇ ਠਾਕੁਰ ਪ੍ਰਸੰਨ ਹੋਵੇ, ਠਾਕੁਰ ਸੋ ਪ੍ਰਸੰਨ ਤਾਂ ਸੇਵਕ ਨਾਮਾ, ਉਹ ਸੇਵਕ ਬਣਦਾ ਫਿਰ। ਫਿਰ ਉਹ ਸੇਵਕ ਚਲਾਇਆ ਹੀ ਚੱਲਦਾ, ਬੁਲਾਇਆ ਹੀ ਬੋਲਦਾ।
ਉਹ ਕਹਿੰਦਾ ਵਾ ਵੀ ਸਗਲ ਦਵਾਰ ਕੋ ਛਾੜ ਕੇ ਗਏ ਹੋ ਤੁਮਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤਿਹਾਰ, ਵੀ ਮੈਂ ਤੇਰਾ ਦਾਸ ਹਾਂ, ਤੂੰ ਮੇਰੀ ਲਾਜ ਰੱਖ। ਉਹਨੂੰ ਫਿਰ ਸਾਰੀ ਸੋਝੀ ਪਾ ਦਿੰਦਾ, ਸਾਰਾ ਗਿਆਨ ਦੇ ਦਿੰਦਾ। ਇਹ ਗੱਲ ਆ ਵੀ ਜਦੋਂ ਹੁਣ ਸਫ਼ਰ ਹੈ ਇਹ ਸਹਿਜ ਧੁਨ ਜਦੋਂ ਉਪਜਦੀ ਆ, ਉਪਜੇ ਸਹਿਜ ਗਿਆਨਮਤ ਜਾਗਦੀ ਆ, ਤਾਂ ਆਹ ਕੁਛ ਹੁੰਦਾ। ਇਹ ਸਾਰੀ ਵਿਚਾਰ ਦੇ ਵਿੱਚ ਹੁਣ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ ਕਿਵੇਂ ਆ, ਉਹ ਵੀ ਆ ਗਿਆ। ਸਹਿਜ ਵੀ ਆ, ਕੀ ਆ, ਤੇ ਸਹਿਜ ਧੁਨੀ ਕੀ ਆ, ਤੇ ਸੁੰਨ ਸਮਾਧ ਕੀ ਆ, ਇੱਕ ਹੋ ਕੇ ਉੱਗਦਾ ਕਿਵੇਂ ਆ। ਬਾਕੀ ਜਿਵੇਂ ਹੁਣ ਅੱਗੇ ਹੋਰ ਸਵਾਲ ਆਊਗਾ, ਗੱਲ ਉਹੀ ਆ ਵੀ ਇਹ ਤਾਂ ਉੱਚੇ ਤੇ ਉੱਚਾ ਭਗਵੰਤ ਆ, ਜਿਹੜੇ ਲੈਵਲ ਦਾ ਸਵਾਲ ਆ ਉਸੇ ਲੈਵਲ ਦਾ ਉਹ ਜਵਾਬ ਦੇਈ ਜਾਂਦਾ ਅੰਦਰੋਂ ਉੱਦਾਂ ਦਾ ਹੀ। ਇਸ ਤਾਂ ਹੀ ਕਹਿੰਦੇ ਨੇ ਵੀ ਗੁਣ ਵਿਚਾਰਨੇ ਚਾਹੀਦੇ ਨੇ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਗੁਣ ਵਿਚਾਰਦੇ ਵਿਚਾਰਦੇ ਇਹਨੂੰ ਹੀ ਵਾਹ ਵਾਹ ਕਹਿੰਦੇ ਆ। ਅਸਲ ਦੇ ਵਿੱਚ ਇਕੱਲਾ ਵਾਹਿਗੁਰੂ ਵਾਹਿਗੁਰੂ ਕਹਿਣਾ ਵਾਹ ਵਾਹ ਨਹੀਂ ਹੁੰਦੀ, ਉਹ ਤਾਂ ਝੂਠੀ ਵਾਹ ਵਾਹ ਹੋ ਗਈ। ਵੀ ਆਪਾਂ ਨੂੰ ਜਿਵੇਂ ਕੋਈ ਬੰਦਾ ਮੈਚ ਦੇਖਦਾ ਬੈਠਾ, ਉਹ ਦੇਖ ਕੇ ਉਹਨੂੰ ਖੁਸ਼ੀ ਹੋ ਰਹੀ ਆ ਤੇ ਤਾੜੀਆਂ ਮਾਰ ਕੇ ਵਾਹ ਵਾਹ ਵੀ ਕਰ ਰਿਹਾ, ਉਹਨੂੰ ਆਨੰਦ ਵੀ ਆ ਰਿਹਾ ਵੀ ਵਾਹ ਵੀ ਵਾਹ ਵਾਹ। ਹੁਣ ਇੱਕ ਬੰਦਾ ਐਂ ਬੈਠਾ ਕੰਧ ਵੱਲੀ ਨੂੰ ਮੂੰਹ ਕਰਕੇ ਉੱਦਾਂ ਹੀ ਝੂਠੀਆਂ ਤਾੜੀਆਂ ਮਾਰੀ ਜਾਵੇ, ਝੂਠੇ ਹੀ ਕਹੀ ਜਾਵੇ ਵੀ ਵਾਹ ਵੀ ਵਾਹ, ਉਹਨੂੰ ਅੰਦਰੋਂ ਆਨੰਦ ਨਹੀਂ ਆਉਣਾ, ਫੀਲ ਨਹੀਂ ਆਉਣਾ ਹੈਗਾ, ਉਹ ਤਾਂ ਝੂਠਾ। ਇਸੇ ਤਰ੍ਹਾਂ ਜਦੋਂ ਗੁਰੂ ਦੀ ਵਾਹ ਵਾਹ ਤਾਂ ਜਿਹਦਾ ਜਿਹਦੀ ਵਾਹ ਵਾਹ ਕਰਨੀ ਆ ਉਹਦੇ ਬਾਰੇ ਜੇ ਪਤਾ ਹੀ ਨਹੀਂ, ਗਿਆਨ ਹੀ ਨਹੀਂ ਪਹਿਲਾਂ, ਉਹ ਸਾਨੂੰ ਦਿਖਦਾ ਹੀ ਨਹੀਂ। ਜੇ ਸਾਨੂੰ ਸਾਰੇ ਕਿਤੇ ਗੁਰੂ ਦਿਖਦਾ ਨਾ ਵੀ ਜਿਹੜਾ ਇਹ ਸੰਸਾਰ ਹੈ ਇਹ ਚਿੱਤਰ ਆ, ਵਿਚਿੱਤਰ ਚਿੱਤਰ ਆ, ਇਹ ਚਿੱਤਰ ਵਿਚਿੱਤਰ ਇਹ ਵਝੇਰਾ, ਤਜ ਚਿੱਤਰੇ ਚਿਤਰਾਖ ਚਿਤੇਰਾ। ਜਿਹੜਾ ਵਿਚਿੱਤਰ ਚਿੱਤਰ ਆ ਜਿਹੜਾ ਸੰਸਾਰ ਦਾ ਜੋ ਦਿਖਦਾ, ਦਰਖਤ, ਪੰਛੀ, ਝਰਨੇ, ਪਹਾੜ, ਸਮੁੰਦਰ, ਬੱਦਲ, ਜੋ ਵੀ ਆ, ਇਹਦੇ ਪਿੱਛੇ ਜਿਹੜੀ ਸਾਰੀ ਇਹ ਸ਼ਕਤੀ ਜਿਹੜੀ ਇਹਨੂੰ ਚੱਕੀ ਫਿਰਦੀ ਆ, ਧਰਤੀ ਨੂੰ ਘੁਮਾਈ ਜਾਂਦੀ ਆ, ਚੰਦ ਨੂੰ, ਸੂਰਜ ਨੂੰ, ਸਾਰੇ ਗ੍ਰਹਿਾਂ ਨੂੰ ਕੰਟਰੋਲ ਕਰਿਆ ਹੋਇਆ ਜਿਹਨੇ, ਵੀ ਦਿਨ ਰਾਤ ਲੇਟ ਨਹੀਂ ਹੁੰਦੇ, ਐਂ ਤਾਂ ਹੈ ਨਹੀਂ ਵੀ ਸਵੇਰੇ ਦਿਨ ਚੜ੍ਹਨ ਨੂੰ ਲੇਟ ਹੋ ਗਿਆ। ਜਿਹਨੇ ਇਹ ਸਾਰੇ ਸਿਸਟਮ ਰਚਾਇਆ ਹੋਇਆ, ਚਲਾਇਆ ਹੋਇਆ, ਉਹਨੂੰ ਯਾਦ ਰੱਖ, ਉਹ ਸ਼ਕਤੀ ਨੂੰ ਯਾਦ ਕਰ, ਉਹਦੀ ਵਾਹ ਵਾਹ ਕਰ। ਵੀ ਫੁੱਲ ਨੇ ਜਿਹੜੇ, ਫੁੱਲਾਂ ਨੂੰ ਇੰਨੇ ਸੋਹਣੇ ਬਣਾਉਂਦਾ ਕੌਣ ਆ? ਦਰਖਤ ਆਪਣੇ ਆਪ ਹੀ ਐਡੇ ਉੱਚੇ ਹੋ ਜਾਂਦੇ ਨੇ, ਵੱਧ ਜਾਂਦੇ ਨੇ, ਕੋਈ ਜਾਨਵਰਾਂ ਨੂੰ ਕੌਣ ਸੋਝੀ ਪਾਉਂਦਾ ਵੀ ਦੁੱਧ ਕਿਵੇਂ ਚੁੰਘਣਾ, ਸ਼ਿਕਾਰ ਕਿਵੇਂ ਕਰਨਾ। ਵੀ ਉਹਦੀ ਜਦੋਂ ਇੱਦਾਂ ਦੇ ਗੁਣ ਦੇਖ ਕੇ ਵਿੱਚ ਵਾਹ ਵਾਹ ਕਰੂਗਾ ਨਾ, ਉਹਨੂੰ ਅਸਲੀ ਵਾਹਿਗੁਰੂ ਕਹਿੰਦੇ ਨੇ। ਫਿਰ ਆਪਣੇ ਆਪ ਅੰਦਰੋਂ ਵਾਹਿਗੁਰੂ ਨਿਕਲ ਜੂਗਾ। ਜਦੋਂ ਅੰਦਰੋਂ ਇੱਦਾਂ ਦੇਖ ਕੇ ਦਰਸ਼ਨ ਹੋ ਗਏ, ਦਰਸ਼ਨ ਹੋਏ ਤੇ ਬਾਅਦ ਵਾਹਿਗੁਰੂ ਨਿਕਲ ਗਿਆ, ਉਹ ਇੱਕ ਵਾਰ ਕਿਹਾ ਹੀ ਬਹੁਤ ਆ। ਲੇਕਿਨ ਫਿਰ ਵੀ ਵਾਹ ਵਾਹ ਕਰਦੇ ਰਹਿਣਾ ਚਾਹੀਦਾ, ਗੁਣ ਵਿਚਾਰਦੇ ਰਹਿਣਾ ਚਾਹੀਦਾ। ਪਰ ਜੇ ਕੋਈ ਇਕੱਲਾ ਅੱਖਰ ਲੈ ਕੇ ਬਹਿ ਗਿਆ ਜਿਹੜਾ ਲਿਖਿਆ ਹੋਇਆ ਵਾਹਿਗੁਰੂ ਵਾ ਵਾਹ ਵਾਵੇ ਨੂੰ ਕੰਨਾ ਹਾਏ ਨੂੰ ਸਿਹਾਰੀ ਗੱਗਾ ਹਨਾ ਇੱਦਾਂ, ਜੇ ਇਹਨੂੰ ਕੋਈ ਕਹੀ ਜਾਵੇ ਮੈਂ ਕਰਦਾ, ਪਹਿਲਾਂ ਤਾਂ ਇਹ ਦੱਸਣ ਵੀ ਉਹ ਕਰਦੇ ਕਿਉਂ ਨੇ, ਕਾਰਨ ਕੀ ਉਹਨਾਂ ਦੇ ਕਰਨ ਦਾ। ਸੰਸਾਰੀ ਪਦਾਰਥ ਚਾਹੀਦੇ ਨੇ, ਸੁੱਖ ਸ਼ਾਂਤੀ ਚਾਹੀਦੀ ਆ, ਇਹ ਚਾਹੀਦਾ। ਜਦ ਕਿ ਗੁਰਬਾਣੀ ਤਾਂ ਜੱਗ ਰਚਨਾ ਨੂੰ ਹੀ ਝੂਠ ਕਹਿੰਦੀ ਆ, ਜੱਗ ਰਚਨਾ ਸਭ ਝੂਠ ਹੈ, ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਇਹਨੂੰ ਕੌਣ ਖੋਜੂ ਵੀ ਜਗ ਜੀਵਨ ਨੂੰ? ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਕਿਉਂ ਕਹਿੰਦੀ ਆ ਸੰਸਾਰ ਨੂੰ, ਝੂਠ ਕਿਉਂ ਕਹਿੰਦੀ ਆ, ਜੱਗ ਰਚਨਾ ਝੂਠ, ਭਰਮ ਕਿਉਂ ਕਹਿੰਦੀ ਆ?
ਭਰਮ ਲਾਇਆ ਹੋਇਆ ਇੱਕ ਹੋਣ ਵਾਸਤੇ। ਯਾ ਜੁਗ ਮੇ ਏਕੇ ਕੋ ਆਇਆ। ਇਹ ਵੀ ਕਹਤਾ ਵੀ ਐਸਾ ਤੈਂ ਜਗ ਭਰਮ ਲਾਇਆ, ਕੈਸੇ ਬੁੱਝਿਆ ਮੋਹਿਆ ਮਾਇਆ। ਇਹ ਸੰਸਾਰ ਤ੍ਰੈ ਗੁਣੀ ਮਾਇਆ ਹਉਮੈ ਲਾਈ ਹੋਈ ਆ ਜੀਵਾਂ ਦੇ ਉਧਾਰ ਵਾਸਤੇ, ਗਿਆਨ ਦੇਣ ਵਾਸਤੇ। ਲੇਕਿਨ ਜਦੋਂ ਕੋਈ ਵਿਚਾਰੇ ਵਿਚਾਰੂਗਾ, ਗਿਆਨ ਲਊਗਾ, ਫਿਰ ਹਉਮੈ ਪਹਿਲਾਂ ਹਉਮੈ ਬੁੱਝੂਗਾ। ਹਉਮੈ ਬੁੱਝੇ ਤਾਂ ਦਰ ਸੂਝੇ, ਗਿਆਨ ਵਿਹੂਣਾ ਕਥ ਕਥ ਲੂਝੇ। ਹਉਮੈ ਬੁੱਝੂਗਾ ਉਹ ਦਰ ਸੁੱਝੂਗਾ ਜਿੱਥੇ ਜਿਹੜਾ ਉਹੀ ਆ ਵੀ ਸਹਿਜ ਸੁੰਨ ਕੇ ਘਾਟ ਆ ਨਾ ਜਿਹੜਾ ਦਰ, ਹਉਮੈ ਬੁੱਝੇ ਤਾਂ ਦਰ ਸੂਝੇ। ਲੇਕਿਨ ਕੀ ਕਹਿੰਦੇ, ਗਿਆਨ ਵਿਹੂਣਾ ਕਥ ਕਥ ਲੂਝੇ। ਜਿਹੜੇ ਗਿਆਨ ਵਿਹੂਣੇ ਨੇ, ਗਿਆਨ ਹੈ ਨਹੀਂ, ਲਿਆ ਨਹੀਂ ਤੇ ਕਹਾਉਂਦੇ ਸਿੱਖ ਨੇ। ਕੋਈ ਬੱਚਾ ਸਕੂਲ ਜਾਵੇ, ਵਰਦੀ ਪਾ ਲਵੇ, ਸਕੂਲ ਜਾਵੇ ਹੀ ਨਾ, ਜਾਂ ਫਿਰ ਬਾਹਰੋਂ ਹੀ ਮੁੜਿਆ ਆਵੇ, ਜਾ ਕੇ ਪੜ੍ਹੇ ਹੀ ਨਾ, ਤਾਂ ਉਹ ਫਿਰ ਸਟੂਡੈਂਟ ਥੋੜ੍ਹੀ ਗਿਣਿਆ ਜਾਂਦਾ। ਸਿੱਖ ਕੌਣ ਆ? ਗੁਰੂ ਦਾ ਸਿੱਖ ਕੌਣ ਆ? ਜਿਹੜਾ ਗੁਰੂ ਤੋਂ ਸਿੱਖਿਆ ਲਵੇ। ਗੁਰੂ ਪਿੱਛੇ ਲੜੀ ਤਾਂ ਜਾਂਦੇ ਨੇ, ਮੱਥਾ ਟੇਕੀ ਜਾਂਦੇ ਨੇ, ਐਂ ਕਰੀ ਜਾਂਦੇ ਨੇ, ਲੇਕਿਨ ਗੁਰੂ ਦੀ ਸੁਣਦਾ ਕੌਣ ਆ? ਤਾਂ ਹੀ ਕਬੀਰ ਜੀ ਕਹਿੰਦੇ ਵੀ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੇ ਚੂਕ। ਸਿੱਖਾਂ ਨੇ ਗਿਆਨ ਹੀ ਨਹੀਂ ਲਿਆ, ਸਿੱਖਾਂ ਦੇ ਅੰਦਰ ਸਵਾਲ ਹੀ ਨਹੀਂ ਪੈਦਾ ਹੋਇਆ ਵੀ ਇਹ ਜਨਮ ਕਿਉਂ ਹੋਇਆ, ਵੀ ਗੁਰਬਾਣੀ ਦਾ ਵਿਸ਼ਾ ਕੀ ਆ। ਗੁਰਬਾਣੀ ਕਹਿੰਦੇ ਵਿਦਵਾਨ ਕਹੀ ਜਾਂਦੇ ਨੇ ਜੀਵਨ ਜਾਂਚ ਸਿਖਾਉਂਦੀ ਆ, ਤਾਂ ਮਰਨਾ ਸਿਖਾਉਂਦੀ ਆ ਵੀ ਜੀਵਤ ਮ੍ਰਿਤਕ ਕਿਵੇਂ ਹੋਣਾ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਇਹ ਕੌਣ ਦੱਸੂ? ਵਿਦਵਾਨ ਕਦੋਂ ਦੱਸਣਗੇ ਇਹ? ਕਿਉਂਕਿ ਵਿਦਵਾਨਾਂ ਨੂੰ ਆਪ ਨੂੰ ਮੌਤ ਤੋਂ ਡਰ ਲੱਗਦਾ ਤੇ ਮਰਨ ਕਬੂਲ ਕੀਤਾ ਹੀ ਨਹੀਂ ਹੋਇਆ, ਤਾਂ ਹੀ ਮਾਇਆ ਲੈ ਕੇ ਪੈਸੇ ਲੈ ਕੇ ਪ੍ਰਚਾਰ ਕਰਦੇ ਨੇ। ਪੈਸੇ ਲਓ ਠੀਕ ਆ, ਪਰ ਦਓ ਵੀ ਕੁਛ, ਬ੍ਰਹਮ ਗਿਆਨ ਵੀ ਦਓ। ਬ੍ਰਹਮ ਗਿਆਨ ਕੋਈ ਨਹੀਂ ਦਿੰਦਾ, ਬਿਰਲੇ ਨੇ ਜਿਹੜੇ ਦਿੰਦੇ ਨੇ, ਬਿਰਲੇ ਨੇ, ਬਹੁਤ ਬਿਰਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।